ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਕੀ ਕਰਦੀ ਆ ਹੁਣ?
ਕਰਨਾ ਕੀ ਆ, ਫੋਨ ਲਾਉਣੀ ਆ ਮੈਂ।
ਓਏ ਐਵੇਂ ਨਾ ਭਗਾਈ ਮਾਰਿਆ ਕਰ।
ਨਾ ਮੈਂ ਤਾਂ ਲਾਉਂਗੀ।
ਓ ਰਹਿਣ ਦੇ ਯਾਰ, ਲਫੇੜੇ ਖਾਏਂਗੀ ਬਿਨਾਂ ਗੱਲ ਤੋਂ।
ਮੈਂ ਤਾਂ ਆ ਕੇ ਮੈਂ ਮਾਰੇਗਾ, ਮੈਂ ਤਾਂ ਲਾਉਂਗੀ।
ਹਾਂ, ਓ ਮੇਰੀ ਗੱਲ ਸੁਣ ਲੈ, ਉਹਦੀ ਤਾਂ ਪੀਤੀ ਹੋਈ ਹੈ, ਤੇਰੀ ਤਾਂ ਨਹੀਂ ਪੀਤੀ। ਉਹ ਪੇਕੇ ਨੂੰ ਫੋਨ ਲਾ।
ਉਹ ਨਾ ਮੈਂ ਕਿਉਂ ਤਾਂ ਤੇਰਾ ਦੇ ਕੰਮ ਹੋ ਰਹੇਗਾ।
ਓਏ ਕਲੇਸ਼ ਵੱਡਾ ਹੋ ਜੂ, ਲਫੇੜੇ ਖਾਏਂਗੀ ਬਿਨਾਂ ਗੱਲ ਤੋਂ।
ਆ ਲਪੇੜੇ ਹੋਏ ਮੈਂ ਮਾਰੇਗਾ। ਸੁਣ ਤੇਰੇ ਲਵਾਉਂ ਗੁੱਸੇ ਤੇ, ਸੁਣ ਤੇਰੇ ਲਵਾਉਂਗੀ, ਤੂੰ ਦੇਖਦਾ ਜਾਈ।
ਹਾਂ, ਰਹਿਣ ਦੇ ਯਾਰ। ਐਂ ਕਰੀ, ਮੇਰੇ ਤੂੰ ਲਵਾ ਕੇ ਦਿਖਾਈ ਫਿਰ, ਲਫੇੜਾ ਖਾਏਂਗੀ ਬਿਨਾਂ ਗੱਲ ਹੋ।
ਨਾ ਮੈਂ ਉਹਨਾਂ ਨੂੰ ਪਤਾ, ਮੈਂ ਤਾਂ ਕਰੂੰ। ਹਾਈ ਚੱਕ ਲੈ ਮੇਰੇ ਭਾਈ ਨੇ ਫੋਨ।
ਰਹਿਣ ਰਹਿਣ ਦੇ।
ਹੈਲੋ ਭਾਈ, ਮੈਨੂੰ ਕੁੱਟੀ ਜਾਂਦੇ ਨੇ, ਆ ਜਾ ਛੇਤੀ ਭਾਈ, ਆ ਮਾਰਤੇ, ਮੈਂ ਪੱਟੀ ਗਈ, ਆ ਜਾ ਛੇਤੀ, ਆ ਜਿਓ ਭਾਈ, ਆ ਜਿਓ, ਫੋਨ ਖੋ ਲਿਆ ਮੈਥੋਂ ਮੇਰੀ ਸੱਸ ਨੇ।
ਹੋ ਰਹਿਣ ਦੇ। ਰਹਿਣ ਦੇ। ਵਾਹ
ਆ ਜਿਓ ਭਾਈ, ਮਾਰਤੇ ਮੈਂ
ਮੈਂ ਚਪੇੜ
ਵਾਹ, ਮਾਰ ਇਹਦੀ ਮੂਰਤੀ ਤੂੰ ਲਫੇੜੇ ਖਾਏਂਗੀ ਬਿਨਾਂ ਗੱਲ।
ਆ! ਮੈਂ ਗੁਆਂਢੀਆਂ ਨੂੰ ਇਕੱਠੇ ਕਰੂੰਗੀ।
ਐਵੇਂ ਕਰੀ ਗੁਆਂਢੀਆਂ ਨੂੰ ਇਕੱਠਾ ਮਾਰੇ।
ਆ
ਆ ਦੇਖ ਨੀ ਕੀ ਭਰੂਪ ਲਾਉਣ ਲੱਗ ਰਹੀ
ਹੋਰ
ਤੂੰ ਵੀ ਗੰਦੀ ਆ, ਤੂੰ ਵੀ ਕੰਜਰੀ ਹੋ ਰਹੀ ਹੈਗੀ।
ਐ।
ਤੂੰ ਮੇਰੀ ਮਾਂ ਨੂੰ ਬੋਲ ਬੋਲਦੀ ਕਿਵੇਂ ਹੈ?
ਹੋਰ ਲਾ, ਹੋਰ ਲਾ, ਤੂੰ ਹੋਰ ਲਾ ਇਹਦੇ।
ਬੋਲਦੀ ਕਿਵੇਂ ਹੈ?
ਐ ਨੀ ਟਿਕਦੀ ਹੈਗੀ ਨਾ।
ਟਿਕਦੀ
ਉੱਥੇ ਕੀ ਆਪਦਾ ਖਸਮ ਰੋਣ ਗਈ ਸੀ?
ਫਿਰ ਉੱਥੇ ਕਰਨ ਕੀ ਗਈ ਸੀ ਦੱਸ? ਰੋ ਖੇਖਣ ਕਰਦੀ ਫਿਰਦੀ ਆ, ਰੋਣ ਨੂੰ ਦੱਸ ਕੀ ਹੋਇਆ ਤੈਨੂੰ?
ਗੁਆਂਢੀ ਆ ਜਾਓ।
ਕਰ ਕਰੀ ਪਰ ਚੁੱਪ ਕਰ, ਹਾਂ
ਨੀ ਚੁੱਪ ਕਰ ਜਾ, ਤੇਰਾ ਗਲ ਦੱਬ ਦੇਣਾ ਇੱਥੇ ਹੀ। ਕਿਵੇਂ ਜਲੂਸ ਕੱਢਿਆ ਆ।
ਚੁੱਪ ਕਰਕੇ ਨਹੀਂ ਬੈਠੀ ਦਾ
ਫਿਰ ਤੂੰ ਉਹਨੂੰ ਚਾਰੇ ਨੂੰ ਕਹਿੰਦੀ ਨਹੀਂ ਹੈਗੀ ਚਿਲਕ ਚੰਦੋ ਜੀ ਇਹ।
ਆ ਫੜ ਵੇ। ਨਾ ਤੂੰ ਮੈਨੂੰ ਐ ਤਾਂ ਦੱਸ, ਕਹਿੰਦਾ ਕੀ ਸੀ ਤੈਨੂੰ?
ਆ ਮੋਏ।
ਬਸ ਹੁਣ ਤਾਂ ਮੇਰੇ ਭਾਈ ਹੋਰ ਆ ਜਾਣਗੇ, ਉਹੀ ਦੇਖਣਗੇ ਤੁਹਾਡੇ ਨਾਲ ਦੋ
ਉਹ ਕੁਛ ਵੀ ਨਹੀਂ ਕਹਿੰਦਾ ਹੋਣਾ, ਆਪ ਹੀ ਆਪ ਹੀ ਚੱਕੀ,
ਨਾ ਮੇਰੀ ਗੱਲ ਸੁਣ ਵੇ, ਵੇ
ਹੱਥ।
ਆਪ ਹੀ ਪੱਕੀ ਪਕਾਈ ਰੇ।
ਉਹ ਤਾਂ ਸ਼ਰਾਬੀ ਆ, ਤੂੰ ਵੀ ਸ਼ਰਾਬੀ ਆ।
ਹਾਂ,
ਪਰ ਮੈਨੂੰ ਪਟੋਲਾ ਕਹਿੰਦਾ, ਮੈਂ ਪਟੋਲਾ ਨਹੀਂ
ਤੈਨੂੰ ਜਮਾ ਨਹੀਂ ਆਖਿਆ ਹੋਣਾ, ਆਪਦੇ ਕੋਲੋਂ ਗੱਲ ਬਣਾਈ ਹੈ ਤੂੰ।
ਕੋਈ
ਨਹੀਂ ਜੇ
ਹਾਂ ਹਾਂ,
ਬਣਾਇਆ ਨਹੀਂ ਹੈਗੀ।
ਸ਼ਰਾਬੀ ਬੰਦੇ ਨੇ ਮੂੰਹ ਚੋਂ ਨਿਕਲ ਵੀ ਗਿਆ, ਫੇਰ ਦੱਸ ਤੇਰਾ ਕੀ ਘਸ ਗਿਆ ਜੋ ਉਹਨੇ ਕਹਿਤਾ?
ਕਿਉਂ ਕੀ ਗੱਲ, ਮੈਂ ਸਹੁਰੇ ਤੋਂ ਪਟੋਲਾ ਕਹਾਂਦਾ ਆ ਦੇਖ ਹੈਗਾ ਮਰਦਾਗਾ, ਤੂੰ ਕਹਿ ਲਿਆ ਕਰ।
ਆਖੀ ਨਹੀਂ ਮੈਂ ਮੈਨੂੰ ਮੈਨੂੰ ਮੇਰੇ ਪਿਓ ਤੇ ਵਿਸ਼ਵਾਸ ਹੈ, ਤੈਨੂੰ ਕੁਛ ਵੀ ਨਹੀਂ ਆਖਿਆ ਹੋਣਾ, ਆਪਦੇ ਕੋਲੋਂ ਗੱਲਾਂ ਬਣਾਉਣੀਆਂ ਤੂੰ।
ਨਹੀਂ ਮੇਰੀ ਗੱਲ ਸੁਣ ਲੈ, ਮੇਰਾ ਬੰਦਾ ਚਾਹੇ ਦਿਨ ਰਾਤ ਪੀਂਦਾ, ਉਹ ਏਦਾਂ ਵੀ ਨਹੀਂ ਹੈਗਾ ਕਿ ਨੂੰਹ ਤੇ ਹੀ ਅੱਖ ਰੱਖੂਗਾ।
ਹਾਂ,
ਕੋਈ ਨਾ, ਹੁਣ ਤਾਂ ਮੇਰੇ ਭਾਈ ਆਉਣਗੇ, ਤੁਹਾਡੇ ਦੇਖਣਗੇ ਦੋ ਹੱਥ, ਤੁਹਾਨੂੰ ਵੱਢਣਗੇ, ਤੈਨੂੰ ਵੀ ਮਰਵਾਉਂਗੀ ਕੰਜਰਾ।
ਭਾਈ ਭੈਣ ਦੀ ਪੁੱਤੀ, ਭਾਈ ਭੈਣ ਦੀ ਪੁੱਤੀ ਮਿਰਜੇ ਹੋ ਰਹੀ ਹੈ ਸਾਲਿਆ ਹੀ।
ਹਾਂ ਕੰਜਰਾ, ਤੈਨੂੰ ਵੀ ਮਰਵਾਉਂਗੀ ਚੋਰਿਆ।
ਨਹੀਂ ਐ ਕਰ, ਨੀ ਤੂੰ ਖੜੀ ਹੋ, ਚੱਲ ਜਾ ਬਾਹਰ ਨਿਕਲ, ਜਦੋਂ ਤੇਰਾ ਕੰਜਰ ਭਾਈ ਆਊ ਤੂੰ ਉਦੋਂ ਹੀ ਆਈ।
ਹਾਂ ਹਾਂ, ਨਾ ਬਾਹਰ ਕਾ। ਹਾਂ,
ਆਈ ਵੱਡੀ ਭਾਈਆਂ ਦੀ।
ਮੈਂ ਆਪਦਾ ਬੈਗ ਲੈ ਕੇ ਜਾਊਂਗੀ, ਕੱਪੜੇ ਲੈ ਕੇ ਜਾਊਂਗੀ, ਐ ਨਹੀਂ ਜਾਂਦੀ।
ਤੂੰ ਫੜ ਜਾ, ਲੈ ਲੈ ਕੇ ਲੈ ਕੇ ਚੱਲ। ਬੈਗ ਕਾਹਦਾ ਲੈ ਕੇ ਜਾਈਂ? ਲੈ ਕੇ ਚੱਲ।
ਇਹ ਐ ਨਹੀਂ ਹਟਦੀ ਹੈਗੀ।
ਹਾਂ, ਲੈ ਕੇ ਜਾਈਂ। ਇੱਥੇ ਬੈਠੀ ਦਾ ਨਹੀਂ ਬਾਈ।
ਫੋਨ ਪੈਕਿੰਗ ਕਰੂ ਵਾਲੀ ਖਰਾਬ ਬੁੜੀ ਆ। ਐਂ ਕਰ ਚੰਦ ਸਿਆਂ, ਫਿਰ ਵੀ ਬੁੜੀਆਂ ਦਾ ਕੀ ਕਹਿਣਾ, ਸਕੀਰੀ ਦਾ ਮਾਮਲਾ ਜੇ ਬਾਈ ਬੰਤੋ ਦੀ ਕੁੜਮ ਹੋਰੀ ਆ ਗਏ, ਮੱਥੇ ਕਿਵੇਂ ਲੱਗਾ ਕੋਈ ਅਗਲਾ ਪੀਊ ਖਾਊ ਤਾਂ ਹੈਗਾ ਹੀ। ਐਂ ਕਰ ਚੱਲ ਫਿਰ ਲਿਆਈਏ ਜਾ ਕੇ ਕਿਰਾਂ ਕੋਈ ਦੋ ਬੋਤਲਾਂ, ਇੱਕ ਬੋਤਲ ਕੋਲੇ ਦਾਰੂ ਤਾਂ ਹੋਵੇ ਨਾ, ਜਾਣੀ ਅਗਲਾ ਕਦੇ ਭਾਈ ਪੇਗ ਲਵਾ ਜਾਵਾਂਗੇ, ਕਿੱਧਰ ਮਰਨ ਹੋ ਜੂ। ਬੁੜੀਆਂ ਦਾ ਕੀ ਹੈ, ਬੁੜੀ ਮੱਤ ਰਹੇਗੀ, ਇਹਨਾਂ ਦਾ ਕੀ ਕਹਿਣਾ, ਇਹ ਤਾਂ ਬੁੜੀ ਮੱਤ ਆ, ਇਹਨਾਂ ਨੂੰ ਨੀ ਇੰਨਾ ਪਤਾ ਹੁੰਦਾ।
ਚੱਲੀਏ ਜਾ ਕੇ ਲਿਆਈਏ ਕੋਈ ਦੋ ਬੋਤਲਾਂ ਭਾਪਲੀ ਤੋਂ, ਉਹਨੂੰ ਕਹੇ ਸਿਰਾ ਦੇ ਵੀ ਕੰਮ ਅੱਜ ਅੜ ਗਿਆ। ਆਹ, ਚੱਲ ਬਈ ਬੱਲੇ ਬੱਲੇ ਬੱਲੇ, ਭੈਣ ਚੋਦ ਦਾ ਕੰਮ ਗਲਤ ਕਰ ਬੈਠੇ, ਜਬਾ ਰਹਿੰਦੀ ਨਹੀਂ, ਮਾਰ ਬਹਿਨੇ ਆ ਬਿਨਾਂ ਗੱਲ ਤੋਂ। ਐਂ ਹੋ ਚੱਲ ਖਾਲੇ ਖਾਲ। ਚੱਲ ਭੈਣ ਦੀ, ਚੱਲ ਚੰਦ ਸਿਆਂ, ਇਹ ਮਰਵਾਉਣਗੀਆਂ ਦੋਨੇ ਤੀਵੀਆਂ, ਹੈ ਨਹੀਂ ਕਿਸੇ ਕੰਮ ਦੀਆਂ। ਭਾਫੜੀ ਓਏ, ਚੱਲ ਮਨਾ, ਇਹ ਬੁੜੀਆਂ ਮਰਵਾਉਣਗੀਆਂ ਜਨਾਨੀਆਂ ਜਦੋਂ ਵਿਗੜ ਜਾਣ। ਠੀਕ ਆ ਭਾਈ, ਪਾਲੇ ਤੋਂ ਲਫੇੜੇ ਮਰਵਾ ਤੇ, ਪਰ ਦੋ ਦੇ ਚਾਰ ਮਰੂ। ਮੈਂ ਬਹੁਤ ਕੁੱਤੀ ਚੀਜ਼ ਆ। ਆਉਣ ਦੇ ਜਿਹੜੇ ਆਉਂਦੇ ਆ, ਦੇਖੀ ਉਹ ਭਾਵੇਂ ਕੋਠੇ ਤੇ ਬਹਿ ਜਾਂਗੇ, ਡਲਿਆਂ ਦਾ ਟੋਕਰਾ ਲੈ ਕੇ ਬਾਹਲਾ ਕਰਨ ਲੱਗੇ। ਐ ਨੀ ਮਾਰਿਆ ਮਰਦਾ ਜੱਟ, ਮਾਰਿਆ ਮਰਦਾ ਨਾ ਤੂੰ ਚੰਦਰੀਏ ਮਾਰ ਐਸੀ ਮਾਰੀ। ਪੱਕੇ ਖਾਲ ਤੇ, ਪੱਕੇ ਖਾਲ ਤੇ ਧੋਂਦੀ ਲੀੜੇ ਨੀ। ਪਾਪੜੀ ਓਏ, ਮੇਰਾ ਸੋਹਰਾ ਦੀਂਦਾ ਨੀ ਕਿਤੇ। ਓ ਪਾਪੜੀ, ਭੈਣ ਦਾ ਯਾਰ ਅੱਜ ਮੌਕੇ ਤੇ ਮੁੰਡਾ ਮਰ ਗਿਆ ਕਿਸੇ ਪਾਸੇ। ਦਾਰੂ ਵਧੀਆ ਹੁੰਦੀ ਹੈ ਦੇਸੀ, ਦੂਜੀ ਠੇਕੇ ਵਾਲੀ ਮੈਂ ਕਿਹਾ ਕੀ ਪਿਆਵਾਂਗੇ। ਓ ਬਾਬਲੀ ਓਏ, ਭੈਣ ਕਿੱਧਰ ਗਿਆ ਓਏ ਚੰਦਾ? ਮੇਰਾ ਸਹੁਰਾ ਪਰ ਮੌਕੇ ਤਾਂ ਇਹਨਾਂ ਦਾ ਬੇੜਾ ਬਾਈ, ਉਹ ਮੌਕੇ ਤੇ ਰੋਈਆਂ ਹੀ ਚੜ ਜੂ। ਮੇਰਾ ਸਹੁਰਾ ਜਿੱਦੇ ਲੋੜ ਹੂ ਉਹਦੇ ਨਾ ਤੇ ਊਂ ਵਿੱਚ ਵੱਜਿਓ ਬੁੰਡ ਚ, ਬਾਬਾ ਲੈਣੀ ਆ, ਬਾਬਾ ਲੈਣੀ ਆ, ਮਗਰ ਪਾ ਦੇ ਬੋਤਲ। ਭੈਣ ਦਾ ਯਾਰ।
ਆਹ ਕਿਹੜਾ ਹੋਇਆ? ਆਹ ਤਾਂ ਚੰਦ ਆਈ ਜਾਂਦਾ, ਇਹ ਕਿੱਧਰ ਆ ਗਿਆ ਪ੍ਰਾਹੁਣਾ? ਇਹਦੇ ਤੋਂ ਖਹਿੜਾ ਛਡਾਉਣਾ ਪਊ, ਇਹਨਾਂ ਨੇ ਪਤਾ ਬੁੱਗੀਆਂ ਲਈ ਜੇ।
ਬਾਬਲੀ ਓਏ, ਓ ਬਾਬਲੀ,
ਉਹ ਤਾਂ ਹੈ ਨਹੀਂ,
ਕਿੱਧਰ ਮਰ ਗਿਆ ਮੈਂ? ਓ ਬਾਬਲੀ
ਹੈ ਨਹੀਂ ਉਹ ਤਾਂ।
ਆ ਬੋਲੀ ਤੇਰੇ ਮਾਂ ਦੇ ਫੇਰਿਆਂ 'ਚ ਜਾਨਾ, ਮੈਨੂੰ ਕਿਆ ਸਿਆਣ ਆ ਤੇਰੀ।
ਹੋਰ ਬਾਪੂ?
ਬਾਪੂ ਦਾ ਵਰਗਾ ਗੋਡਾ ਹੀ ਨਿਕਲ ਗਿਆ, ਉਹ ਚੱਲਿਆ ਕਿੱਧਰ ਰੋਈਆਂ ਚੜਿਆ ਫਿਰਦਾ ਯਾਰ।
ਉਹ ਤੈਨੂੰ ਪਤਾ ਤਾਂ ਹੈਗਾ, ਪੱਕੇ ਬੰਦਾ ਨੂੰ ਪਤਾ ਟਿਕਾਣਾ। ਹੋਰ ਠੀਕ ਹੈ?
ਪੱਕਿਆਂ ਨੂੰ ਤਾਂ ਪਤਾ, ਮੈਂ ਰਿਸ਼ਤੇਦਾਰਾਂ ਨੂੰ। ਹੋਰ ਪਰਿਵਾਰ ਰਾਜੀ ਖੁਸ਼ੀ?
ਵਧੀਆ।
ਹਾਏ ਕੋਈ ਜੁਗਾੜ
ਹੈਂ?
ਜੁਗਾੜ ਕੋਈ ਦੇ ਯਾਰ, ਦੋ ਬੋਤਲਾਂ।
ਪੈਸੇ ਦੋ ਬੋਤਲਾਂ ਦੇ ਪਹਿਲਾਂ ਰਹਿੰਦੇ ਆ।
ਪੈਸੇ ਕੰਜਰ ਦੇ ਭਾਈ ਦੇ ਆੜ੍ਹਤੀਏ ਕੋਲੇ ਨਹੀਂ ਜਾਏਗਾ, ਮੇਰਾ ਕੁੜਮ ਆਉਣਾ ਯਾਰ ਅੱਜ। ਧਰਮੋ ਧਰਮੀ ਗੱਲ ਅੱਜ ਦੇ ਅੱਜ ਕੰਮ ਕੱਢ ਸ਼ੇਰ ਬਣ ਕੇ, ਤੈਨੂੰ ਸਵਾਲ ਨਹੀਂ ਪਾਉਂਦਾ।
ਅੱਜ ਪਹਿਲਾਂ ਵਾਲੀ ਤੂੰ ਪਹਿਲਾਂ ਵਾਲੀ ਨਹੀਂ ਦਿੰਦਾ।
ਪਹਿਲਾਂ ਆੜ੍ਹਤੀਏ ਕੋਲੇ ਜਾਊਂ ਪਰਸੋਂ, ਤੇਰੇ ਸਿਰ ਦੀ ਥਾਂ ਮਖਾ ਦਸ ਰੁਪਏ ਵੱਧ ਲੈ ਲਈ ਭਾਵੇਂ।
ਤੇਰੀਆਂ ਸੌਵਾਂ ਦਾ ਮੈਨੂੰ ਅਸਰ ਹੋਣ ਲੱਗ ਗਿਆ।
ਉਹ ਕੰਜਰ ਦਾ ਤੇਰੇ ਨਾਲ ਮੋਹ ਪਿਆਰਾ, ਹੋਰ ਬੰਦੇ ਤੋਂ ਦਾਰੂ ਨਹੀਂ ਪੀਤੀ ਆਪਾਂ।
ਤੈਨੂੰ ਪਾਵਾਂਗੇ ਫਿਰ ਦੋ ਗੱਟੇ, ਮਾਲ ਵੀ ਖਤਮ ਆਹੀ ਆ ਦੋ।
ਕੋਈ ਹੁੰਦੀ ਆ ਲਾਗਤ ਓਏ?
ਹੈਂ? ਬਸ ਦੋ ਚਾਰ ਲੱਗਦੀਆਂ।
ਅੱਛਾ, ਟੋਕੀ ਤਾਂ ਫਿਰ ਐਵੇਂ ਹੀ ਰਹਿ ਗਿਆ ਸੀ।
ਹਾਂ, ਐਤਕੀ ਜਮਾ ਮਰਵਾ ਤੇ
ਇਹ ਕੀ ਗੱਲ ਬਣੀ, ਪਹਿਲਾਂ ਦਸ ਵੀਹ ਬੋਤਲਾਂ ਵਾਂਗੂ ਲੱਗੇ।
ਪਿੰਡ 'ਚ ਹੋਰ ਕੱਢਣ ਲੱਗ ਗਏ।
ਹੋਰ ਬੰਦੇ ਉਹਨਾਂ ਨੂੰ ਫੜਾ ਦਿੰਦੇ ਆ, ਫੜਾ ਦਿੰਦੇ ਆਪਾਂ ਉਹਨਾਂ ਨੂੰ।
ਹਾਂ, ਹੈਂ? ਫੜਾ ਦੇ ਫਿਰ ਤੈਨੂੰ ਇੱਕ ਬੋਤਲ ਡੇਲੀ ਫ੍ਰੀ।
ਅੱਛਾ, ਫਿਰ ਤੇਰੀ ਪਾਵਰ ਵਾਧੂ ਜਦੋਂ ਫੜੇ ਗਏ, ਲਾਗਤ ਹੋਊ ਤੇਰੀ।
ਹਾਂ ਹਾਂ, ਮੇਰੀ ਹਾਂ ਤੈਨੂੰ ਪਤਾ ਚੜਾਈ।
ਹਾਂ
ਹਾਂ, ਦੋ ਕੁ ਲੱਗਦੀਆਂ ਮਸਾਂ।
ਅੱਛਾ, ਤੈਨੂੰ ਮੈਂ ਸਕੀਰੀ ਵਾਲੇ ਕੁੜਮ ਆਉਣਾ ਮੇਰਾ, ਤਾਂ ਕਰਕੇ ਮੈਂ ਦਾਰੂ ਤੇਰੀ ਇੱਕ ਲੰਬਰ ਆਪਾਂ ਹੋਰ ਬੰਦੇ ਤੋਂ ਸਹੁੰ ਆ ਤੇਰੀ ਬੇਬੇ ਦੀ, ਹੋਰ ਬੰਦੇ ਤੋਂ ਨਹੀਂ ਪੀਤੀ ਆਪਾਂ ਕਦੇ।
ਹੂੰ, ਤੂੰ ਕਿੱਧਰ ਫਿਰਦਾ ਅੱਜ? ਹਾਂ, ਦਾਰੂ ਦੱਸ ਵੀ ਕਿਵੇਂ ਹੁੰਦੀ ਹੈ? ਆਪਾਂ ਮਾੜਾ ਮਾਲ ਹੀ ਨਹੀਂ ਦਿੰਦੇ।
ਹਾਂ, ਦਾਰੂ ਤੇਰੀ ਪਲਿਓਰ ਹੁੰਦੀ ਹੈ ਜੇ ਮੈਂ ਦੂਜੇ ਦਾ ਚੱਪਲਾਂ ਚੁੱਪਲਾਂ ਪਾਈ ਜਾਂਦੇ
ਤੂੰ ਹੋ ਤੂੰ ਖੜ ਜਾ ਇੱਕ, ਤੂੰ ਐ ਕਰ ਪਹਿਲਾਂ ਨਾ ਆ ਲੈ ਬਹੁਤ ਖੜਤਾ ਜਾ, ਪਹਿਲਾਂ ਇੱਕ ਪੈਗ ਲਾ, ਨਾਲ ਤੈਨੂੰ ਕੋਕ।
ਹੈਂ। ਵਾਹ ਮਾਂ, ਹਾਂ ਕੋਕ ਇਹ ਕੀ ਹੁੰਦਾ?
ਹਾਂਜੀ ਤੂੰ ਹਾਂ ਬੱਤਾ।
ਬੱਤਾ ਬੱਤਾ ਦਾ ਕੀ ਕਰਾਉਣਾ ਯਾਰ, ਆਹ ਕੰਜਰਿਆ ਬੱਲੇ ਬੱਲੇ ਬਣ।
ਤੂੰ ਪਹਿਲਾਂ ਨਾ ਮੈਨੂੰ ਆ ਦੇਖ, ਹੋਰ ਵੀ ਫੋਨ ਆਈ ਜਾਂਦੇ ਆ ਬੰਦਿਆਂ ਦੇ ਵੀ ਸਾਡੇ ਆ।
ਅੱਛਾ ਤੂੰ ਐਂ ਕਰੀ ਓਏ, ਮੇਰੇ ਨਾਲ ਚੱਲੀ ਕਦੇ।
ਹਾਂ, ਕਿੱਥੇ
ਐਸਾ ਤੂੰ ਆਪਣਾ ਰਿਸ਼ਤੇਦਾਰ ਆ, ਤੇਰੀ ਲਿਹਾਜ਼ ਪਵਾ ਦੂੰ, ਪੈਪਸੀ ਦੇਣੀ ਉਹਨੂੰ ਇੱਕ
ਪੈਸਿਆਂ ਦੋ ਬਸ ਐਂ ਕਹਿ ਦੀ ਵੀ ਬੰਦੇ ਨੂੰ ਹੱਥ ਨਾ ਲੱਗੇ।
ਬਸ। ਤੇਰੀ ਬਾਪ ਨੀ ਝਾਕੜੇ ਯਾਰ, ਆਪਣਾ ਰਿਸ਼ਤੇਦਾਰ ਆ, ਮੈਂ ਉਹਨੂੰ ਕਹਿ ਦੂੰ ਵੀ ਸ਼ੇਰ ਬਣ ਕੇ ਮੁੰਡਾ ਆਪਦਾ।
ਤੂੰ ਆ ਲਾ ਤਾਂ ਸੀ ਐਂ ਪੀ ਜਾਏਗਾ।
ਦੇਖ ਜਾ ਪੀ ਨਾ ਜਾਈਂ ਕਿਤੇ, ਪੌਣੀ ਪੀ ਫਿਰਦਾ, ਮੈਂ ਤਾਂ ਜੇ ਘਰੇ ਜਾ ਕੇ ਲਾਊਂ।
ਸਮੈਲ ਸੁੰਘ ਲਈ ਕਿਵੇਂ ਆ?
ਮੈਂ ਕਿਹਾ ਮਨ ਇੱਕ ਨੰਬਰ ਆ ਜਮਾ ਭੈਣ ਚੋਦੀ ਤੇਜ਼ਾਬ ਹੀ ਆ ਕੋਰਾ।
ਐਂ ਮੈਂ ਤਾਂ ਆਪ ਤੜਕੇ ਜੇ ਲਾ ਲਿਆ।
ਅੱਛਾ ਲਾ ਲੈ, ਗੜਿਆਂ ਦੀ ਠੰਡ ਆ ਮਾਰ ਜੂ।
ਹੂੰ, ਭੁੱਕੀ ਹਾਂ ਭੁੱਕੀ ਮਿਲੀ ਨਹੀਂ, ਮੈਂ ਕਿਹਾ ਹੀ ਮਾਰਿਆ।
ਭੁੱਕੀ ਤਾਂ ਭਾਈ ਬੰਦ ਵਾਲਾ ਕੰਮ ਹੀ ਦੱਸਦੇ ਕੋਈ। ਮੈਂ ਵੀ ਗਿਆ ਸੀ ਦੋ ਤਿੰਨ ਥਾਈਂ, ਮੁਸ਼ਕਲ ਆ, ਕੋਈ ਰੇਟ ਰੂਟ ਵਧਾਉਂਦੇ ਆ ਮੈਨੂੰ ਲੱਗਦਾ।
ਹੂੰ, ਮੇਰੀ ਤਾਂ ਭੈਣ ਚੁੱਦ ਗਈ, ਹੋਰ ਮਿਲਦੀ ਨਹੀਂ, ਲੱਤਾਂ ਟੁੱਟਦੀਆਂ
ਕਿਉਂ? ਕੋਈ ਨਹੀਂ ਮੇਰੇ ਕੋਲ ਖਾਈ ਚਮਚੇ ਜਵਾਬ ਆ ਤੈਨੂੰ।
ਪਈ ਆ।
ਹੋਰ ਹੁਣ ਇੱਕ ਗੱਲ ਤਾਂ ਦੱਸ, ਕੋਈ ਦੋ ਚੌਲਾਂ ਦੇ ਕੜਾਹੇ ਕੱਢ ਦਈਏ ਜੇ ਤੂੰ ਕੰਬਲ ਲਾ ਦੇ ਕਿਸੇ ਲੋਟ,
ਲੈ ਫਿਰ। ਹਾਂ, ਕਿਉਂ? ਮੈਂ ਕੀ ਕਰਾਂ, ਹੁਣ ਠੰਡ ਲੱਗੀ ਜਾਂਦੀ ਆ।
ਕੋਈ ਸੁੱਖ ਰਹਿੰਦੀ ਹੂ ਤੁਹਾਡੀ?
ਨਾ ਨਾ, ਸਾਰਾ ਕੁਛ ਕੰਪਲੀਟ ਆ।
ਮੰਨ ਜਾ ਗੱਲ।
ਹਾਂ,
ਅੱਛਾ ਮੈਂ ਕਿਹਾ ਪਤਾ ਨਹੀਂ ਕਿੱਦੇ ਲਾਹੇਗਾ ਕੰਜਰੇ, ਅਸੀਂ ਵੀ ਬੁੜੇ ਬੰਦਿਆਂ ਨੇ ਲਾਤਾ, ਜਮੀ ਗਿਆ ਤੂੰ ਤਾਂ।
ਤੂੰ ਲਾ ਰੱਖਿਆ?
ਆਪਾਂ ਨੀ ਉੱਤੇ ਲੀੜਾ ਲੈਂਦੇ ਬਾ ਮਾਂ ਦੇ ਪੁੱਤਾਂ ਜੇ ਜਵਾਨ ਪਏ ਗੱਭਰੂ।
ਮੁੰਡੇ ਦਾ ਵਿਆਹ ਕੀਤਾ, ਤੂੰ ਸੱਦਿਆ ਹੀ ਨਹੀਂ।
ਓ ਯਾਰ ਉਹ ਤਾਂ ਬਸ ਐਵੇਂ ਮੈਂ ਕਿਹੜਾ ਵਿਆਹ ਅੜ ਗਿਆ, ਅਸਲ ਤੂੰ ਦੁੱਖ ਪੁੱਛਣਾ।
ਦੱਸ ਬਾਪੂ ਮੈਨੂੰ।
ਉਹ ਤਾਂ ਮੈਂ ਕਾਹਲ ਕਾਹਲ ਚ ਇਹਦੇ ਮਾਛੜ ਦਾ ਬੇੜਾ ਪੈ ਗਿਆ ਕਰਾ ਤੇ ਬਾਲੀ ਬੈਠਲ ਤੀਵੀਆਂ ਭਰਾਵਾ, ਸਾਡੇ ਤਾਂ ਐਂ ਚੱਕ ਰੱਖੇ ਸਾਰਾ ਟੱਬਰ।
ਅੱਛਾ ਜੀ।
ਰੋਟੀ ਨਹੀਂ ਤਾਂ ਖਾਣ ਦਿੰਦੀ, ਬੁਰਕੀ ਕੀ ਨਿਕਾਉਣ ਦਿੰਦੀ ਆ।
ਤੇਰੀ ਹੁਣ ਹਟ ਗਈ ਨੂੰਹ ਨਾਲ ਤੇ ਮੁੰਡੇ ਨਾਲ?
ਆਪਣੀ ਨੀ ਭਰਾਵਾ ਅਣਬਣ।
ਇੰਨਾ ਬਾਹਣ ਅੱਡ ਹੋ ਜਾਂ ਨਵੀਂ ਤੀਵੀਂ ਲਿਆ।
ਅੱਜ ਹੁੰਦੀ ਨੀ ਬਾਈਟਲ ਤੇਰੀ ਬੇਬੇ, ਆਕੇ ਨੂੰਹ ਨਾ ਰਹੂੰ ਮੁੰਡੇ ਨਾਲ ਰਹੂੰ ਕੀ ਹਟਦੀ ਆ।
ਮੈਂ ਤੈਨੂੰ ਦੱਸਤਾ ਮਰਵਾਊ ਤੈਨੂੰ।
ਮਰਵਾਊ ਭਰਾਵਾ, ਉਹ ਕੀ ਪਤਾ ਕਦੋਂ ਗੱਲ ਘੁੱਟ ਤੂੰ ਐਂ ਕਰੀ।
ਜਵਾਨ ਪਿਆ, ਕਾਲੇ ਧੌਲੇ ਨਹੀਂ ਆਏ, ਕੁਛ ਨਹੀਂ।
ਅੱਛਾ, ਦੇਖਣ ਨੂੰ ਪੂਰਾ ਲੱਗਦਾ ਜੀ।
ਹੈਂ, ਮੈਂ ਕਹਿੰਦਾ ਜਮਾ ਨਵੀਂ ਲਿਆ।
ਅੱਛਾ ਜੀ, ਇਹ ਵਿਆਹ ਕਰਾਉਣ ਹੋ ਜੂ ਪੂਰਾ ਐਂ ਬੁੜੇ ਜਿਹੇ ਤਾਂ ਨਹੀਂ ਲੱਗਦੇ ਦਾੜੀ ਜੀ।
ਹਾਂਜੀ। ਮੈਂ ਕਹਿੰਦਾ ਤੂੰ ਮੈਨੂੰ ਵੀ ਨਹੀਂ ਮਿਲੀ, ਤੂੰ ਕਿਹੜੇ ਪਾਸੋਂ ਬੁੜਾ?
ਅੱਛਾ, ਪੂਰੀ ਕਾਲੇ ਦੀ ਨੇ ਪੂਰੇ।
ਹਾਂ, ਮੈਨੂੰ ਲੈ ਜੀ ਨਾਲ। ਹਾਂ, ਮੈਂ ਕਰਾਵਾਂ ਮੈਂ ਕਰਾਵਾਂ ਵੱਡੇ ਵੱਡੇ ਟਾਇਰਾਂ ਵਾਲੀ ਆ।
ਅੱਛਾ, ਕੋਈ ਕਰਾ ਲਈਏ ਫਿਰ ਭੈਣ ਦੀ ਲੰਨ ਖੇਤ ਵਹਿ ਜਾਂਗੇ ਯਾਰ। ਤੂੰ ਕਰਾ ਦੇ। ਅੱਛਾ, ਹੈ ਗੱਠ ਬਾਹਰ, ਫਿਰ ਖੇਤ ਵਹਿ ਜਾਂਗੇ ਯਾਰ।
ਹਾਂਜੀ। ਮੈਂ ਕਹਿੰਦਾ ਦੋ, ਮੈਂ ਤਾਂ ਆਪ ਤੈਨੂੰ ਕਹਿੰਦਾ, ਨਾਲੇ
ਉੱਥੇ ਦੋਨੇ ਨਾਲੇ ਤੂੰ ਦਾਰੂ ਵੇਚੀ ਜਾਈਂ ਕੋਲੇ ਮੈਂ ਰਹੀ ਫੀ।
ਨਾਲੇ ਮੇਰਾ ਡੰਗ ਲੈ ਜਾ ਕਰੂ ਤੂੰ, ਮੈਂ ਪਾਣੀ ਪੂਣੀ
ਡੰਗ ਸਾਰਾ ਲੱਗਦਾ ਤੂੰ, ਤੇਰੀ ਅੰਬੋ ਲੱਗੀ, ਤੇਰਾ ਕਾਹਦਾ ਡੰਗ ਲੈ ਜਾ ਕਰੂ।
ਤੇ ਉਹ ਕਦੀ ਅੰਬੋ ਓਰੀਜਨਲ ਅੰਬੋ ਤਾਂ ਆਪਣੇ ਘਰੇ ਹੀ ਆ।
ਅੱਛਾ, ਊਂ ਲਿਆਵਾਂਗੇ ਊਂ, ਠੀਕ, ਬੱਚਿਆਂ ਵਾਲੀ ਅੱਡ ਹੁੰਦੀ ਆ।
ਹਾਂ, ਊ ਊ ਹਾਂ, ਬੱਚਿਆਂ ਵਾਲੀ ਅੱਡ ਬੇਬੀ।
ਠੀਕ ਆ ਗੱਲ, ਊਂ ਊਂ ਵੀ ਖੇਤ ਰੱਖਣ ਨੂੰ ਲਿਆਵਾਂਗੇ, ਫਿਕਰ ਨਾ ਕਰੇ, ਕੰਮ ਵੀ ਕਰ ਐਂ ਕਰ।
ਹਾਂ ਹਾਂ, ਲੈ ਬਾਪੂ ਐ। ਹਾਂ, ਤੂੰ ਲੈ ਜਾ ਹੁਣ। ਹਾਂ, ਮੈਨੂੰ ਪਹਿਲਾਂ ਹੀ ਪਤਾ ਸੀ।
ਬੁੱਕੀ ਦੇਖ, ਮੋਹ ਹੀ ਬਾਹਲਾ ਆਉਂਦਾ ਤੇਰਾ ਮੂੰਹ ਤੇਰਾ, ਮੈਂ ਦੇਖ ਲੈਣਾ ਕਿ ਰੂਹ ਖਿੜ ਜਾਂਦੀ ਹੈ ਮੇਰੀ।
ਦੋ ਤਿੰਨ ਨਹੀਂ ਆਵਾਂਗੇ ਨਾ, ਸਾਰੀਆਂ ਹੀ ਲੈ ਜਾ।
ਨਾ ਸਾਰੀਆਂ ਨਾ ਇੰਨਾ ਨਹੀਂ ਲੱਗਣੀਆਂ, ਦੋ ਬੋਤਲਾਂ ਵਾਧੂ।
ਹੈਂ, ਵੱਡੀ ਲੈ ਕੇ ਜਾਣੀ ਕਿ ਛੋਟੀ?
ਵੱਡੀ ਦੇ ਓਏ, ਵੱਡੀ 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 ਦੇ।
ਹੈਂ, ਦੱਸ ਕਿਵੇਂ?
ਛੋਟੀਆਂ ਕਿੰਨੇ ਕਿੰਨੇ ਵਾਲੀਆਂ ਕਿ ਬੋਤਲੀਆਂ?
ਆਹ ਦੇਖ ਲੈ ਤੂੰ,
ਅੱਛਾ, ਵੱਡੀ ਲੈ ਜਾਣਾ ਫਿਰ ਇੱਕ ਨਾਲ ਸਾਜੂ ਯਾਰ।
ਇੱਕ ਹੋਰ ਰਹਿ ਗਈ।
ਹੈਂ, ਕਿ ਦੋ ਲੈ ਜਾ ਤੂੰ?
ਦੋ ਤਾਂ ਲੈ ਹੀ ਜਾ ਹੁਣ ਫਿਰ, ਦੋ ਹੋਰ।
ਐਂ ਕਰ- ਨਹੀਂ, ਛੋਟੀਆਂ ਦੇ ਦੇ ਯਾਰ, ਛੋਟੀਆਂ ਦੇ ਯਾਰ।
ਹੈਂ, ਪਾਲਾ ਇਹਦੇ ਚ ਹੀ ਲੈ ਜਾ, ਮੈਂ ਤਾਂ ਊਂ ਹੀ ਆ ਜਾਊਂ।
ਵੱ ਬਬ ਆ ਬਾ ਉਹ ਤੇਰੇ ਸਿਰਾ ਤੇ ਤਾਂ ਬੱਚੇ
ਤੇਰੀ ਜਾਨ ਨੂੰ ਲੱਡੂ, ਅੱਧੀ ਰਾਤ ਬਾਜ ਮਾਰ ਲਈ ਮਾਂ ਦੀ ਫੁੱਦੀ ਮਾਰੀ ਬਾਪੂ।
ਐਂ ਕਰ ਓਏ, ਇੱਕ ਹਾ ਵੱਡੀ ਵੱਡੀ ਕੰਚਰੀ ਕੰਚਰੀ ਪਾ ਦੇ ਤੇ ਇੱਕ ਆ ਉਹ ਤੇਰਾ ਆ ਤੇਰਾ ਬੱਚਾ ਥਾਮ ਯਾਰ।
ਕੰਚ ਦੀ ਪਾਤੀ।
ਆ ਬਸ ਦੋ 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 ਵਾਧੂ ਆ ਯਾਰ।
ਬੱਤਾ ਵੀ ਲੈ ਜਾ। ਓਏ ਲੈ ਜਾ, ਕੋਈ ਨਾ, ਨਾ ਦੇਈ ਭੈਣ ਦੀ ਤੈਥੋਂ ਭੱਜਦੇ ਜਾ ਤੂੰ।
ਉਹ ਫਿਰ ਤੂੰ ਰੁਪਈਏ ਬਣਾਈ ਜਾਏਗਾ। ਉਹ ਚੰਗਾ ਫਿਰ।
ਮੈਂ ਜਾਨਾ, ਮੈਂ ਭੋਲੇ ਨੂੰ ਫੜਾ ਕੇ ਆਉਣਾ ਇੱਕ।
ਹੱਥ ਨੇ ਮਾਰੀ ਗਏ, ਹੱਥ ਨੇ ਮਾਰੀ ਗਿਆ, ਭੋਲੇ ਨੂੰ ਫੜਾਇਆ, ਉਹ ਤਾਂ ਵਿਚਾਰਾ ਬੈਠਾ ਹੋਊ।
ਹਾਂ, ਚੰਗਾ ਬਾਪੂ,
ਚੰਗਾ ਓਏ, ਅੱਜ ਜੇ ਰਹੇ ਤਾਂ ਰਿਸ਼ਤੇਦਾਰ ਮੀਟ ਮੂਟ ਬਣਾਵਾਂਗੇ।
ਸੱਦ ਲਈ।
ਮਾਰ ਲਈ ਕਿਹੜਾ ਹੱਥ ਨੇ।
ਚੰਗਾ।
ਵਾਹ, ਕੰਜਰ ਦਾ ਹੈ ਇਸ ਗੱਲੋਂ ਦਲੇਰ ਆ ਭਾਈ ਬੰਦਾ। ਦੇਖ ਲੈ ਪੈਸੇ ਟਕੇ ਲੈਣੇ, ਐ ਕਰਦਾ ਵੀ ਆਊ ਨਾ ਆਊ। ਕਹਿੰਦਾ ਬਾਬਾ ਸਾਰੀ ਲੈ ਜਾ।
ਤੈਨੂੰ ਛੱਡਣਾ ਨਹੀਂ ਪੁੱਤ, ਕੁਛ ਮਰਜ਼ੀ ਹੋ ਜੇ।
ਅੱਜ ਨਾ ਛੱਡੀ ਪਾਪਾ ਓਏ, ਰੋਜ਼ ਟਪਾ ਮਾਰ ਰੋਜ਼।
ਹਾਂ ਕੱਲ ਜੀ ਆਪਾਂ ਨੂੰ ਅੱਜ ਛੱਡ
ਨਹੀਂ ਨਹੀਂ, ਆਪ- ਆਪਾਂ ਨਹੀਂ ਕੁਛ ਕਹਿਣਾ।
ਚੱਲ ਪਾਪਾ ਓਏ, ਬੋਲ ਮਾਰ ਮਾੜਾ ਜਿਹਾ ਇਹਨੂੰ।
ਹੋ ਆ ਜਾ, ਅੱਜ ਛੱਡਣਾ ਨਹੀਂ, ਕੁਛ
ਉਹ ਪਾਲੇ
ਨਹੀਂ
ਮਰਜ਼ੀ ਹੋ ਜੇ।
ਪਾਲੇ ਨੂੰ ਵੀ ਕੁੱਟੂ ਮੈਂ ਤਾਂ ਅੱਜ।
ਨਹੀਂ, ਕੁਛ ਨਹੀਂ ਕਹਿਣਾ ਹੈਗਾ।
ਉਹ ਕਹਿਣਾ ਕਿਉਂ ਨਹੀਂ, ਤੂੰ ਰੋਜ਼ ਕਹਿ ਦਿੰਨੀ ਆ ਧੀਆਂ
ਧੀਆਂ ਵਾਲੇ ਨਹੀਂ ਜ਼ਿਆਦਾ ਬੋਲਦੇ ਹੁੰਦੇ ਹੈਗੇ।
ਕਹਿਣਾ ਕਿਉਂ ਨਹੀਂ ਮੰਮੀ, ਪਾਲੇ ਨੂੰ ਵੀ
ਵਾਲੇ ਆ, ਫਿਰ ਇਹਦੇ ਮੂਹਰੇ
ਨਹੀਂ, ਕੋਈ ਨਾ, ਪਿਆਰ ਨਾਲ ਗੱਲ ਕਰ ਲਾਂਗੇ
ਭੜਕਾਵਾਂਗੇ ਇਸ ਤਾਂ ਦੇਖੀ ਜਾਊ ਰੋਜ਼
ਨਹੀਂ ਧੀਆਂ ਵਾਲੇ
ਪਹਿਲਾਂ।
ਦਾ ਟਪਾ।
ਇਹਦੇ ਮੂਹਰੇ ਕੋਡੀ ਹੋਈ ਜਾਗੇ।
ਉਹ ਪਹਿਲਾਂ ਪਿਆਰ ਨਾਲ ਗੱਲ ਕਰੀਦੀ ਹੈ ਕੁੜਮਾਂ ਦੇ ਨਾਲ, ਐ ਨਹੀਂ ਬੋਲੀਦਾ ਹੁੰਦਾ ਹੈਗਾ।
ਬਥੇਰਾ ਚਿਰ ਕਰ ਲਈ ਪਿਆਰ ਨਾਲ।
ਕੀ ਪਿਆਰ ਨਾਲ ਪਾਲਾ ਨਹੀਂ ਰੋਕ ਸਕਦਾ ਮੰਮੀ,
ਉਹ ਚੁੱਪ ਕਰ ਜਾ, ਸੁਣ ਲੂਗਾ ਅਗਲਾ।
ਹਾਂ, ਬਹੁਤ
ਹੋਰ ਕੀ ਆ।
ਆ ਜਾਓ।
ਚਿਰ ਹੋ ਗਿਆ ਯਾਰ।
ਉਹ ਪਹਿਲਾਂ ਗੱਲ ਕਰਕੇ ਤਾਂ ਦੇਖ ਲਓ।
ਆਹ ਗੱਲ ਕਰਕੇ ਦੇਖ ਲੋ। ਮਾਂ
ਪਾਲਿਆ ਓਏ,
ਪਹਿਲਾਂ ਕੁੜੀ ਨੂੰ ਪੁੱਛੀਦੀ ਹੁੰਦੀ ਹੈ ਵੀ ਕੀ ਗੱਲ ਹੋਈ ਦੀ ਹੈ, ਫਿਰ ਬੋਲੀਦਾ ਹੁੰਦਾ।
ਬੋਲ ਮਾਰੋ ਕਿੱਥੇ ਜੇ ਇਹਨੂੰ ਕਰ ਕੱਢ ਬਾਹਰ।
ਪਾਲਿਆ ਓਏ,
ਹੈ ਹੀ ਨਹੀਂ ਪਾਪਾ ਓਏ।
ਲੋਕ ਗਿਆ ਹੋਊਗਾ ਹੁਣ ਦੇਖ ਕੇ।
ਬੇ ਹੌਲੀ ਬੋਲ ਪੋ, ਚੁੱਪ ਕਰ ਜਾ, ਸੁਣ ਜੂਗਾ।
ਹੌਲੀ ਬੋਲ ਪੋ। ਚੱਲ ਚੱਲ ਯਾਰ।
ਹੈ ਹੀ ਨਹੀਂ ਪਾਪਾ ਓਏ।
ਹੌਲੀ ਬੋਲ ਪੋ, ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਐ ਨਹੀਂ ਬੋਲੀਦਾ ਹੁੰਦਾ,
ਓਏ ਹੌਲੀ ਬੋਲਦੇ ਆ, ਹੌਲੀ ਬੋਲ ਪੋ।
ਕੋਈ ਨਹੀਂ, ਦੇਖਾਂਗੇ, ਦੇਖੀ ਜੂ ਪਾਪਾ ਯਾਰ, ਦੋ ਹੱਥ ਦੇਖ ਹੀ
ਕੁੜੀ ਬਸਾਉਣੀ ਆ ਗਈ।
ਹਾਂ ਦੇਖਾਂਗੇ।
ਲੈਨੇ ਹੋਰ।
ਉਹ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਚੁੱਪ ਕਰ ਜਾਓ, ਪਹਿਲਾਂ ਅਗਲੇ ਨਾਲ ਪਿਆਰ ਨਾਲ ਗੱਲ ਕਰੋ, ਤੁਸੀਂ ਸੁਣਦੇ ਨਹੀਂ ਹੈਗੇ।
ਓਏ ਬਥੇਰਾ ਚਿਰ ਚੁੱਪ ਕਰ ਗਏ,
ਕਿੰਨਾ
ਐ ਨਹੀਂ ਕਰੀਦਾ ਹੁੰਦਾ।
ਚੁੱਪ ਕਰ ਜੋ।
ਉਹ ਨਹੀਂ ਪੁੱਤ, ਐ ਨਹੀਂ ਬੋਲੀਦਾ ਹੁੰਦਾ।
ਬੋਲੀ ਦਾ ਨੀ।
ਕਿੰਨਾ ਚਿਰ ਪਿਆਰ ਨਾਲ ਗੱਲ ਕਰੀ।
ਫਿਰ ਵੀ ਆਪਾਂ ਕੁੜੀ ਬਸਾਉਣੀ ਆ, ਘਰੇ ਨਹੀਂ।
ਹਾਂ ਬਥੇਰਾ ਚਿਰ ਹੋ ਗਿਆ ਪਿਆਰ ਨਾਲ ਗੱਲ ਕਰਦਿਆਂ ਨੂੰ।
ਪਾਪਾ ਜਾ ਮੇਰਾ ਬਾਪੂ।
ਇਹਨੂੰ ਕੱਢ ਬਾਹਰ।
ਕੋਈ ਨਹੀਂ, ਕਿਉਂ ਰੱਖਦੇ
ਇਹਨੂੰ ਰੱਖ ਦੇ, ਤੂੰ ਰੱਖ ਦੇ। ਨਾ ਨਾ ਨਾ, ਐ ਨਹੀਂ,
ਐਵੇਂ ਹੀ ਰੱਖਦੇ ਰੱਖਦੇ
ਇਹਨੂੰ?
ਪਹਿਲਾਂ ਗੱਲ ਕਰੀਦੀ ਹੁੰਦੀ ਆ।
ਗੱਲ ਕਰੀ ਦੀ ਹੁੰਦੀ ਐ।
ਤੂੰ ਚੁੱਪ ਕਰ ਜਾ, ਜ਼ਿਆਦਾ
ਪਾਪਾ ਓਏ,
ਹਾਂ
ਹੀ ਬੋਲਦਾ।
ਲੋਡ ਕਰ ਇਹਨੂੰ, ਬਸ ਇੱਕ ਚ ਮਰੀ ਫੈ ਲੋਡ ਕਰ
ਕਰੀ ਆ ਮਖਾ ਪਰਵਾਹ ਨਾ ਮੰਨ।
ਆ ਗਏ ਮਾਂ ਤੁਸੀਂ?
ਤੇਰੀ ਭੈਣ।
ਲੈ ਇਹ ਕਰੀ
ਆ
ਹੋਰ ਸਤਿ ਸ਼੍ਰੀ ਅਕਾਲ ਜੀ।
ਚੁੱਪ ਕਰ ਜਾ, ਚੁੱਪ ਕਰ ਜਾ,
ਕੀ ਸੱਚੀ ਕਰੋ, ਕੀ
ਕੀ ਸੋਕਰੀ ਕਾ ਯਾਰ।
ਚੁੱਪ ਕਰ, ਚੁੱਪ ਕਰ
ਜਲੂਸ ਕੱਢ ਰੱਖਿਆ ਹੋਇਆ ਤੁਸੀਂ?
ਉਹ ਯਾਰ ਅਸੀਂ ਕਾਹਦਾ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਤੱਕਿਆ? ਓਏ ਕੋਈ ਨੀ ਕੋਈ ਨੀ, ਚੁੱਪ ਕਰ
ਸਤਿ ਸ਼੍ਰੀ ਅਕਾਲ।
ਕੋਈ ਨਹੀਂ ਬਾਈ, ਚੁੱਪ ਕਰ।
ਚੁੱਪ ਕਰ ਜਾ, ਚੁੱਪ ਕਰ ਜਾ।
ਕੋਈ ਨਾ ਰੋਣ ਨੂੰ।
ਕੋਈ ਨਹੀਂ, ਮੈਂ ਆ ਗਿਆ ਹੁਣ, ਨਾ ਪਰਵਾਹ ਮੰਨਣਾ।
ਵੀਰੇ ਮਾਰੇ ਮੇਰੇ ਨੇ
ਕੋਈ ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ।
ਚੁੱਪ ਕਰ ਚੁੱਪ ਕਰ।
ਚੁੱਪ ਕਰ ਜਾ, ਚੁੱਪ ਕਰ ਜਾ,
ਕੁੱਟਿਆ ਇਹਨਾਂ ਨੇ ਮੈਨੂੰ।
ਕੋਈ ਨੀ,
ਕਿੱਥੇ ਆ ਹੁਣ? ਕਿੱਥੇ ਮਾਤਾ,
ਚੁੱਪ ਕਰ ਜਾ। ਕੋਈ ਨਾ
ਕਿੱਥੇ ਇਹਨੂੰ ਬਾਹਰ
ਕਿੱਥੇ ਆ?
ਕੋਈ ਨਾ, ਆਪਾਂ ਗੱਲ ਕਰਦੇ
ਕੱਢ।
ਉਹ ਕੋਈ ਨਾ, ਬਹਿ ਕੇ ਗੱਲ ਕਰ ਲੋ।
ਆ, ਚੁੱਪ ਕਰ ਜਾ, ਚੁੱਪ ਕਰ।
ਮਾਸੜ ਨਾਲ ਗੱਲ ਕਰਨੀ ਹੈ ਯਾਰ।
ਹਾਂ
ਕੋਈ ਨਾ, ਬਹਿ ਕੇ ਗੱਲ ਕਰ।
ਗਾੜੀ ਨੇ ਮੈਨੂੰ ਗਾ ਗਾ ਗੰਦਾ ਬੋਲਦਾ ਬਾਪੂ, ਮੈਨੂੰ ਤਾਂ ਸ਼ਰਮ ਆਉਂਦੀ ਹੈ ਦੱਸਦੀ ਨੂੰ
ਬੈਠੇ ਨਹੀਂ ਸੀ ਬਹਿਣਾ
ਇਹਦੀ ਭੈਣ
ਵੀ।
ਕੋਈ ਔਰ ਜਾ ਤੂੰ ਘਰੇ ਬੈ- ਬੈਠ ਕੇ ਗੱਲ ਕਰਦੇ ਆ ਕੁੜੀਏ, ਚੱਲ।
ਚੋਦੀ ਇਹ ਗਾਲਾਂ ਦਿੰਦਾ।
ਬੈਠਣ ਵਾਲੀ ਗੱਲ ਆ ਗਈ ਮਾਂ, ਇਹ ਤੁਹਾਡੀ ਕੁੜੀ ਨੂੰ ਤਾਂ ਮਾੜਾ ਬੋਲਦੇ ਨੇਗੇ।
ਬੈਠ ਕੇ ਗੱਲ ਕਰਦੇ ਆ। ਹਾਂ ਬੈਠਣ ਬੁੱਠਣ ਵਾਲਾ ਕੰਮ ਗਿਆ ਨਾ, ਤੂੰ
ਕੋਈ ਨਾ ਗੱਲ ਕਰਦੇ ਆ ਆਪਾਂ, ਹੁਣ ਗੱਲ ਹੀ ਕਰਨ ਆਏ ਆਂਗੇ।
ਇੰਨੇ ਖੇਖਣ ਖਾ।
ਨਹੀਂ ਬੋਲ ਸਕਦਾ ਓਏ।
ਓਏ ਮੈਂ
ਬੜਾ ਖੇਖਣ ਵਾਲੇ ਤੈਨੂੰ ਖੇਖਣ ਲੱਗਦੇ ਨੇਗੇ।
ਹਾਂ ਕੱਢ ਤੇਰੇ ਪਿਓ ਨੂੰ ਬਾਹਰ।
ਮਾਸੜ ਕਿੱਥੇ? ਮੈਨੂੰ ਦੱਸ, ਮੈਨੂੰ ਦੱਸ ਕੁੜੀਏ।
ਓਏ ਉਹ ਤਾਂ ਬਾਹਰ ਨੂੰ ਗਿਆ ਓਏ।
ਹੁਣ ਬਾਹਰ ਨੂੰ ਕਿਉਂ ਗਿਆ ਡਰਦਾ?
ਡਰ ਡਰਨ ਵਾਲੀ ਕਿਹੜੀ ਗੱਲ ਆ?
ਹਾਂ ਬਾਹਰ ਕਿਉਂ ਗਿਆ ਫਿਰ ਉਹ?
ਤੇਰੇ
ਬਾਹਰ ਕਰ।
ਕੀ ਪਤਾ ਹੁਣ।
ਬਾਪ ਨੂੰ ਬੁਲਾ ਉਰੇ, ਬੁਲਾ ਚਾਰਾਂ ਨੇ ਤੇ ਦਾੜੀ ਪੱਟਾਂਗੇ ਇਸ ਤਾਂ।
ਹਾਂ ਛੱਡ ਇੱਥੇ। ਉਹਨੂੰ ਕਹਿੰਦੇ ਉਹਨੂੰ ਕਹਿੰਦੇ ਬੰਦ ਤਾਂ ਆਇਆ।
ਕੋਈ ਨਾ ਬੁਲਾ।
ਤੂੰ ਬੋਲ ਪੈਂਗਾ ਨਹੀਂ ਮਾਂ ਆ ਗਈ ਤੂੰ ਮੇਰੀ।
ਓਏ ਕਿੱਥੇ ਬੋਲਦੀ ਆ?
ਮੈਂ ਤੁਹਾਨੂੰ ਕਹੀ ਤਾਂ ਜਾਂਦੀ ਵੀ ਬੈਠ ਕੇ ਗੱਲ ਕਰਦੇ ਆਂਗੇ, ਤੁਸੀਂ ਤਾਂ ਆਉਣ ਸਾਰ ਹੀ ਰੌਲਾ ਪਾ ਲਿਆ।
ਹਾਂ ਬੈਠ ਕੇ ਗਾਲਾਂ
ਕੁੜੀ ਨੂੰ ਲੈ ਕੇ ਜਾ ਮੈਂ
ਚਲੋ
ਰੌਲਾ ਪਾ ਲਿਆ।
ਆ ਜਾ, ਬਹਿ ਜਾ।
ਕੁੜੀ ਨੂੰ ਲੈ ਕੇ ਜਾ। ਤੇਰੇ ਪਿਓ ਨੂੰ ਬਾਹਰ ਕੱਢ।
ਕੋਈ ਨਾ, ਉੱਥੇ ਬਹਿ ਜਾਓ ਯਾਰ, ਐਂ ਕਿਉਂ ਕਰਦੇ ਹੋ?
ਲਿਆ ਉਹ ਤੇਰੇ ਪਿਓ ਨੂੰ। ਕਾਏ ਕੋ ਕਰਦੇ ਹੋ? ਸੱਦ ਉਹਨੂੰ।
ਐ ਹੁਣ ਚੜੇ ਚੜਾਏ ਆ, ਕੋਈ ਚਾਹ ਪਾਣੀ ਪੀਓ ਯਾਰ।
ਕਿਉਂ ਆਏ ਨਾ ਚੜੇ ਚੜੇ ਗਏ?
ਪੀਂਦੇ ਨਹੀਂ ਹੈਗੇ ਇਹ ਤਾਂ ਚਾਹ ਪੀਂਦੇ ਨਹੀਂ ਹੈਗੇ।
ਹਾਂ
ਆਇਆ ਇੱਧਰ, ਦੱਸ ਗੱਲ ਮੈਨੂੰ ਕੀ ਹੋਈ ਹੈਗੀ।
ਆ ਕਾਹਦੇ ਵਾਸਤੇ ਲਿਆਂਦੀ ਹੈ ਕਿ ਛੱਡਦੀ ਹੋ ਤੇ ਤਿੰਨ ਚਾਰ।
ਮੈਂ ਕਿਹਾ ਤੀ ਇਹ ਪਰਵਾਹ ਨਾ ਮੰਨ, ਇੱਕ ਨੂੰ ਨਹੀਂ ਛੱਡਦਾ।
ਹਾਂ ਮਾਰ ਦੇ ਇਹਨਾਂ ਨੂੰ।
ਤੂੰ ਤੇੜਾ ਦੇ ਇਹ।
ਹਾਂ ਬੁਲਾ ਉਹਨੂੰ,
ਉਹਨੇ ਮੇਰੀ ਸੱਸ ਨੂੰ ਬੁਲਾ, ਤੇਰੀ ਮਾਂ ਨੂੰ ਬੁਲਾ।
ਲੈ ਬੁਲਾ ਭਾਈ ਆਪਦੇ
ਤੇਰੀ ਮਾਂ ਨੂੰ ਬੁਲਾ ਓਏ।
ਹਾਂ
ਮਾਂ-ਬਾਪ ਨੂੰ ਬੁਲਾ, ਕੀ ਗੱਲ ਹੋਈ ਹੈਗੀ, ਸਾਡੀ ਕੁੜੀ ਨੂੰ ਕਿਉਂ ਤੰਗ ਕੀਤਾ?
ਹਾਂ ਕੀ ਗੱਲ ਹੈ?
ਗੱਲ ਤਾਂ ਕੋਈ ਵੀ ਨਹੀਂ ਹੋਈ ਬਾਪ। ਕੋਈ ਨਾ, ਐ ਜਦੋਂ ਨਾ ਮੈਂ ਬੈਠੋ, ਕੋਈ ਚਾਹ ਪਾਣੀ
ਹਾਂ
ਕੋਈ
ਪੀਓ। ਹਾਂ
ਪੀਤਾ ਹੀ ਆ ਬਸ, ਚਾਹ ਪਾਣੀ ਉਹਨੇ ਕਪਾਸਾ ਕਰਕੇ ਹੀ ਜਾਵਾਂਗੇ।
ਪਾਪਾ ਤੋ ਤੇੜਾ ਦੀ ਦੇਖੀ ਜੋ ਅੱਜ ਸੁੱਕਾ ਨਾ ਜਾਵੇ ਅੱਜ।
ਹਾਂ ਮੈਂ ਕਿਹਾ ਪਰਵਾਹ ਨਾ ਮੰਨ, ਛੱਡੀਆਂ ਮੇਰੇ ਸਾਲੇ ਨੂੰ।
ਸਾਡੇ ਬੁੜੇ ਨੂੰ ਮਾਰਦੀ ਬਈ, ਐ ਤੋਂ ਬਾਅਦ ਤਾਂ ਬਸ ਭੋਗ ਤੇ ਆਓ ਤੁਸੀਂ।
ਹਾਂ ਹਾਂ ਅੱਜ ਇੱਕ ਪਾਸਾ ਕਰਕੇ ਹੀ ਜਾਵਾਂਗੇ।
ਮੈਂ ਹੈਗਾ ਭੈਣੇ, ਡਰਨਾ।
ਕੋਈ ਨਹੀਂ, ਗੱਲ ਕਰ ਲਾਂਗੇ, ਇੰਨੇ ਤੱਤੇ ਨਹੀਂ ਚੱਲੀਦਾ ਹੁੰਦਾ ਹੈਗਾ।
ਕੀ ਗੱਲ ਕਰ ਲਾਂਗੇ? ਹੋਈ ਨਹੀਂ ਹੁੰਦਾ ਤੱਤੇ।
ਧੀ ਵਸਾਉਣੀ ਆ, ਘਰੇ ਥੋੜੀ ਬਿਠਾਉਣੀ ਹੈਗੀ।
ਟਿਕ ਜਾ ਮੰਮੀ ਤੂੰ ਵੀ।
ਹਾਂ ਤੂੰ ਹੀ ਟਿਕਾ ਦੇਣੀ ਆ, ਮੈਂ ਕਿੱਦੇ ਦਾ ਕਹਿਣਾ ਤੈਨੂੰ, ਮੈਨੂੰ ਜਾਣ ਦੇ।
ਉਹ ਕੋਈ ਨਹੀਂ, ਗੱਲ ਕਰ ਲੈਂਦੇ ਆ, ਜਦੋਂ ਮੈਂ ਤੈਨੂੰ ਕਹੀ ਜਾਂਦੀ ਆ ਕਰ ਲੈਂਦੇ ਆ ਗੱਲ, ਇੰਨੇ ਤੱਤੇ ਥੋੜੀ ਚੱਲਦੇ ਹੁੰਦੇ ਹੈਗੇ।
ਕਹੀ ਜਾਨੀ ਆ, ਤੱਤਾ ਚੱਲਣਾ ਨਹੀਂ।
ਮੈਂ ਤਾਂ ਨਾਲ ਜਾਊਂਗੀ,
ਕੋਈ ਨਾ, ਲੈ ਕੇ ਜਾਂਦੇ ਆ ਤੈਨੂੰ ਨਾਲ।
ਕੋਈ ਲੈ ਕੇ ਚੱਲਾਂਗੇ ਬਾਈ ਤੈਨੂੰ।
ਹਾਂ ਨਾਲ ਲੈ ਕੇ ਜਾਵਾਂਗੇ।
ਮੈਂ ਤਾਂ ਨਿਮੇੜੂੰਗੀ, ਮੈਂ ਤਾਂ ਤਲਾਕ ਦਊਂਗੀ, ਮੈਂ ਤਾਂ ਰਹਿੰਦੀ ਨਹੀਂ।
ਹਾਂ ਬਸ
ਉਹ ਬਾਰੀ ਬਾਰੀ ਤਲਾਕ ਨਹੀਂ ਹੁੰਦੇ ਹੁੰਦੇ ਹੈਗੇ ਕਿੱਥੇ।
ਹੁੰਦੇ ਕਿਉਂ ਨਹੀਂ, ਬਸ ਇੱਕ ਪਾਸੇ ਹੀ ਕਰਾਂਗੇ, ਬਹੁਤ ਚਿਰ ਹੋ ਗਿਆ।
ਉਹ ਪਹਿਲਾਂ ਸਮਝਾਈਦਾ ਹੁੰਦਾ ਧੀ ਜਵਾਈ ਨੂੰ।
ਸਮਝ ਬਥੇਰਾ ਚਿਰ ਸਮਝਾ ਲਿਆ, ਹੁਣ ਕਿੰਨਾ ਕੁ ਚਿਰ ਸਮਝਾ ਲਈਏ?
ਲੈ ਬੈਠੋ।
ਹਾਂ ਭਾਈ, ਤੇਰੇ ਮਾਂ-ਬਾਪ ਕਿੱਥੇ ਨੇ?
ਹਾਂ,
ਬੁਲਾ ਉਹਨਾਂ ਨੂੰ।
ਕੋਈ ਨਾ, ਆ ਜਾਣਗੇ ਉਹ ਵੀ।
ਬੁਲਾ ਉਹਨਾਂ ਨੂੰ, ਆ ਜਾਣਗੇ।
ਆ ਜਾ,
ਬਾਇਆ ਕੁੜੇ,
ਬਸ ਮੈਂ ਨਹੀਂ ਬਹਿੰਦੀ ਹੈਗੀ।
ਬਹਿ ਜਾ ਬਹਿ
ਬਹਿ ਜਾ, ਕੋਈ ਨਹੀਂ, ਬਹਿ ਜਾ ਬਹਿ ਜਾ
ਬਾਹਰ ਬੈਠ।
ਬਹਿ ਜਾ ਭੈਣੇ।
ਬਹਿ ਜਾ।
ਹੁਣ ਲੱਗਦਾ ਹੁਣ ਇਹ ਮਿਣਕ ਮੂੰਹਾਂ ਜਿਹਾ ਨਰਮ ਬਣਿਆ ਫਿਰਦਾ, ਇਹ ਬਹੁਤ ਹੋਵਾਗਾ।
ਹਾਂ,
ਇਹੀ ਨਹੀਂ ਬੋਲਦਾ, ਤਾਂ ਹੀ ਤਾਂ ਉਹ ਹੁੰਦਾ ਸਿਰ ਚੜੀ ਜਾਂਦਾ ਉਹ।
ਜੇ
ਬੋਲਦਾ ਹੀ ਨਹੀਂ ਵੀ ਮਾਰਿਆ ਮੇਰੇ, ਕੁੱਟਿਆ ਮੈਨੂੰ ਇਹਨੇ।
ਜੇ ਚੱਜ ਦਾ ਹੋਵੇ ਫਿਰ ਗੱਲਾਂ ਕੀ ਐ। ਕਿੰਨਾ ਕੁ ਚਿਰ ਹੁਣ ਚੁੱਪ ਕਰ ਜਗੇ
ਕੋਈ ਨੀ, ਕਰ ਲੈਨੇ ਆ ਐਵੇਂ ਥੋੜੀ।
ਕਰ ਲੈਣ।
ਪਹਿਲੀ ਗੱਲ ਤਾਂ ਤੂੰ ਬੈਠੀ ਆ, ਉਹਦੇ ਮਾਂ ਪਿਓ ਨੂੰ ਪਾਣੀ ਧਾਣੀ ਤਾਂ ਫੜਾ ਦੇ, ਚਾਹ ਪਾਣੀ ਕਰ।
ਉਹ ਬਸ ਪੀਤੀ ਆ ਯਾਰ ਪਾਣੀ ਅਸੀਂ ਤਾਂ।
ਪੀ ਕੇ ਆਏ ਨੇ ਤਾਂ ਇਹ ਤਾਂ
ਸਾਡੇ ਹੀ ਡੱਬਦਾ ਬਾਈ।
ਹਾਂ, ਪੀ ਲਾ, ਬਥੇਰਾ ਚਿਰ ਹੋ ਗਿਆ।
ਪੀਂਦੇ ਨਹੀਂ ਹੈਗੇ ਤੁਹਾਡੇ ਘਰ ਦਾ।
ਉਹ ਕੋਈ ਨਾ ਫਿਰ ਚੜੇ ਚੜਾਏ ਆਏ ਹੋ ਯਾਰ, ਐਡੀ
ਹਾਂ, ਆਈਏ ਨਾ ਯਾਰ, ਚੜੇ ਚੜਾਈ ਗਏ।
ਭਾਈ ਪਾਣੀ।
ਐਡੀ ਤਾਂ ਗੱਲ ਹੀ ਨਹੀਂ।
ਹੱਥ ਚੱਕਣ ਦੀ ਕੀ ਲੋੜ ਆ ਪਾਲਿਆ ਯਾਰ ਫਿਰ।
ਕਿਵੇਂ ਭੈਣੇ, ਠੀਕ ਆ?
ਹਾਂ ਭੈਣੇ, ਠੀਕ ਆ, ਤੂੰ ਦੱਸ ਠੀਕ ਆ?
ਹਾਂ ਠੀਕ ਆ।
ਹੋਰ ਭਾਈ ਠੀਕ ਹੋ?
ਹੋਰ ਮਾਸੀ?
ਹਾਂ ਬਈ ਠੀਕ ਆ। ਵੇ ਜਿਉਂਦਾ ਰਹਿ।
ਨਾ ਕੀ ਗੱਲ ਭਾਈ, ਉਹ ਕੁੜੀ ਨੂੰ ਗਾਲਾਂ ਦਿੰਦਾ ਹੈ?
ਐ ਤੇ ਬਹਿ ਜਾ,
ਵੇ ਭਾਈ ਕੋਈ ਨਾ, ਠੰਡੇ ਚਲੋ,
ਐ ਤੇ ਬਹਿ ਜਾ ਮਾਂ।
ਚੁੱਪ ਕਰ,
ਹਾਂ,
ਚਾਹ ਪਾਣੀ ਪੀ ਲੋ।
ਚੁੱਪ ਕਰ ਜਾ, ਗੱਲ ਕਰ
ਚਾਹ ਪਾਣੀ
ਵੇ ਬਾਹ ਕੇ ਗਿੱਟ ਕੇ ਆਈ ਨਾ ਗੱਲ ਕਰਿਓ।
ਲੈਨੇ ਕੋਈ ਕੋਈ ਨਾ।
ਇਧਰੋਂ
ਕੀ ਟਕਾਈ, ਬਥੇਰਾ ਚਿਰ ਕਰ ਲਈ ਟਕਾਈ ਨਾਲ ਗੱਲ ਆ। ਉਹਦਾ ਕੀ ਹੱਕ ਆ ਕੁੜੀ ਨੂੰ ਗਾਲਾਂ ਦਿੰਦਾ ਹੈ?
ਮੈਂ ਚੁੱਪ ਕਰ ਜਾ।
ਵੇ ਪੁੱਤ ਜਾ ਤੂੰ ਚਾਹ ਬਣਾ ਕੇ ਲਿਆ।
ਜਾ ਬੁਲਾ, ਬਣਾ ਲਿਆ ਕੁੜੇ,
ਜਾ ਵਗ ਜਾ, ਬਣਾ ਲਾ ਚਾਹ, ਬਣਾ ਲਾ।
ਚਲ ਪਾਲੇ ਨੇ ਮਾਰ ਲਿਆ ਗੱਲ ਹੋਰ ਆ, ਉਹਦਾ ਕੀ
ਬਣਾ ਕੇ।
ਆ ਮਿੱਠਾ ਘੱਟ ਪਾ
ਹਾਂ,
ਹੱਕ ਬਣਦਾ?
ਲਈ ਨਾਲੇ।
ਉਹਦਾ ਤਾਂ ਹੱਕ ਹੀ ਨਹੀਂ ਹੈਗਾ।
ਹਾਂ,
ਦੇਖ ਭੈਣੇ, ਸਿਉਣੇ ਵਰਗੀ ਮੇਰੀ ਧੀ ਆ ਗਈ, ਇੰਨਾ ਤੰਗ ਕਰਨਾ ਚੰਗਾ ਨਹੀਂ ਹੁੰਦਾ ਹੈਗਾ। ਕੌਣ ਤੰਗ ਕਰਦਾ, ਕੌਣ ਗਾਲਾਂ ਕ- ਕੱਢਦਾ ਹੁੰਦਾ ਆਪਣੀ ਨੂੰਹ ਧੀ ਨੂੰ?
ਨੀ ਭੈਣੇ ਦੇਖ, ਮੇਰੇ ਸੁਭਾਅ ਦਾ ਤਾਂ ਤੈਨੂੰ ਪਤਾ ਹੀ ਆ, ਮੈਂ ਤਾਂ ਕਦੇ ਇਹ ਤੋਂ ਬੇ ਨਹੀਂ ਕਿਹਾ। ਮੇਰਾ ਮੁੰਡਾ ਤਾਂ ਉਦੋਂ ਨਰਮ ਆ, ਜਿਹੜਾ ਚੀਜ਼ ਕਹਿੰਦਾ ਉਹੀ ਲਿਆ ਕੇ ਦਿੰਦਾ ਮਿੰਟ 'ਚ।
ਜੇ ਇੱਕ ਚੀਜ਼ ਕਹਿੰਦੇ ਮੰਮੀ, ਦੋ ਲਿਆ ਕੇ ਦਿੰਨੇ ਕੋਈ ਅਸੀਂ।
ਹਾਂ।
ਤੇ ਅਸੀਂ ਵੀ ਘਰ ਭਰਿਆ, ਸੋਲਾਂ ਲੱਖ ਰੁਪਇਆ ਲਾਇਆ ਕੁੜੀ ਤੇ, ਤੁਹਾਡਾ ਘਰ ਭਰਤਾ ਸੰਦਾਂ ਨਾਲ।
ਹੁਣ ਤੁਹਾਡੇ ਬੁੜੇ ਨੂੰ ਸਮਝਾਓ ਜਿਹੜਾ ਬੋਲਦਾ ਰਹਿੰਦਾਗਾ, ਫਾਲਤੂ ਗਾਲਾਂ ਕੱਢਦਾ, ਨੂੰਹ ਧੀ ਨੂੰ ਕੌਣ ਗਾਲਾਂ ਕੱਢਦਾ ਹੁੰਦਾਗਾ?
ਹਾਂ, ਪਾਲੇ ਦਾ ਪਾਲੇ ਦਾ ਤਾਂ ਚਲ ਪਾਲੇ ਦਾ ਹੱਕ ਹੈ, ਕੱਢ ਲੈ।
ਨੀ ਭੈਣੇ ਉਹ ਤਾਂ ਦਾਰੂ ਪੀਤੀ ਹੋਈ ਆ ਉਹਦੀ, ਉਹ ਪੀਤੀ ਹੋਈ ਤੈਨੂੰ ਪਤਾ ਆ, ਉਹ ਤਾਂ ਕਿਸੇ ਨੂੰ ਨਹੀਂ ਛੱਡਦਾ ਫਿਰ।
ਉਹ ਤਾਂ ਮਿੰਟ 'ਚ ਹੀ ਲੈ ਜੂ।
ਕੋਈ ਨਹੀਂ, ਅਸਾਂ ਅੱਜ ਲਾ ਦਿਆਂਗੇ ਅਸੀਂ ਦਾਰੂ, ਦਾਰੂ ਲਾਉਣੀ ਆਏ ਆ ਉਹਦੀ।
ਦੇਖ ਭਾਈ, ਇਹ ਤਾਂ ਲੱਸੀ ਵਾਂਗੂ ਜਿੰਨੀ ਮਰਜ਼ੀ ਵਧਾ ਲਾ ਲੜਾਈ, ਜੇ ਤਾਂ ਬਸਾਉਣੀ ਆ ਕੁੜੀ ਮਾੜਾ ਜਿਹਾ ਨੀਵੇਂ ਹੋ ਕੇ
ਵਧੀਆ ਵੱਧ ਜਾਂਦੇ,
ਕੋਈ ਨਹੀਂ, ਵੱਧ ਜਾਣ ਦੇ, ਵੱਧਦੀ ਹੈ।
ਚੱਲਣਾ ਪੈਂਦਾ।
ਕੋਈ ਨਾ, ਟਕਿਆਉਣ ਆਏ
ਹਾਂ,
ਬਥੇਰਾ ਭੈਣੇ ਨੀਵੇਂ ਹੋ ਕੇ ਚੱਲਿਆ,
ਕਿ ਵਧਾਉਣ ਆਏ ਹੋ?
ਅਸੀਂ ਤਾਂ ਬਥ- ਬਥੇਰਾ ਚਿਰ ਟਕਿਆ ਲਿਆ
ਨੀਵੇਂ ਹੋ ਕੇ ਲਾਏ।
ਵਧਾਵਾਂਗੇ।
ਯਾਰ।
ਬਾਪੂ, ਪਾਣੀ ਪੀ ਲਓ।
ਲਿਆ ਪਾਣੀ,
ਜੇ ਸਾਡੀ ਕੁੜੀ ਤੰਗ ਰਹੂਗੀ, ਅਸੀਂ ਫਿਰ ਜ਼ਿਆਦਾ ਨੀਵੇਂ ਥੋੜੀ ਹੋਈ
ਲੈ ਮਾਂ।
ਹਾਂ,
ਜਾਵਾਂਗੇ। ਕਿੰਨਾ ਕੁ ਬੰਦਾ ਨੀਵੇਂ ਹੋਊਗਾ?
ਅਸੀਂ ਬਥੇਰਾ ਚਿਰ ਚੁੱਪ ਕਰਕੇ, ਇਹ ਨਹੀਂ ਸੁਧਰਦਾ।
ਆ ਤੇਰਾ ਪਿਓ ਕਿੱਥੇ ਆ ਪੁੱਤ?
ਉਹ ਤਾਂ ਬਾਹਰ ਨੂੰ ਗਿਆ।
ਸੱਦ ਕੇ ਲਿਆ ਪਾਲਿਆ ਯਾਰ,
ਜਾ ਲਿਆ ਉਹਨੂੰ ਬੁਲਾ ਕੇ।
ਉਹ ਕੀ ਪਤਾ ਹੁਣ ਕਿੱਧਰ ਗਿਆ ਯਾਰ।
ਗੱਲ ਕਰਨੀ ਹੈ।
ਐਵੇਂ ਹੀ ਗਿਆ।
ਆ ਉਰੇ ਫੜਾ ਬਾਪੂ।
ਓਏ ਖੜ ਜਾ ਕੰਜਰ ਦੇ, ਐ ਕੋ ਕਰੀ ਜਾਂਦਾ
ਉਹ ਦੇਖੀ ਆਏ ਕੋ ਪਾਣੀ ਡੋਲ।
ਬਾਪੂ ਜਰਾ ਰਾਫਲ ਦੇ ਮੈਨੂੰ, ਮੈਨੂੰ ਜਾਣ ਦੇ
ਓਏ? ਆ- ਓਏ ਐਵੇਂ
ਉਹ ਐ
ਨਹੀਂ ਨਹੀਂ, ਐ ਨਹੀਂ ਕਰਨਾ। ਜਾ ਪੁੱਤ, ਬੁਲਾ ਕੇ ਲਿਆ ਆਪਦੇ
ਯਾਰ। ਹੋਰ
ਐਡੇ ਕਾਲੇ ਨਹੀਂ
ਵੇ
ਪਿਓ ਨੂੰ।
ਪਈਦਾ ਹੁੰਦਾ।
ਭਾਈ ਤੂੰ ਤਾਂ ਬਾਹਲਾ ਹੀ ਤੱਤਾ ਚੱਲਦਾ,
ਕੋਈ ਨਹੀਂ ਮਾਸੀ,
ਹੋਰ
ਤਾਂ ਹੀ ਤਾਂ ਤੇਰੇ ਅਜੇ ਤੱਕ ਬਹੂ ਨਹੀਂ ਆਈ ਹੈਗੀ।
ਅਸੀਂ ਤਾਂ ਤੱਤੀ ਲੋਟ ਆ, ਅਸੀਂ ਤਾਂ ਤੱਤੀ ਲੋਟ ਆ, ਕੋਈ ਨਹੀਂ।
ਤੂੰ ਭੈਣੇ ਜ਼ਿਆਦਾ ਨਾ ਬੋਲ, ਕੋਈ ਗੱਲ ਨਹੀਂ, ਮੇਰਾ
ਤੁਸੀਂ ਸਾਡੀ ਕੁੜੀ ਨੂੰ ਤਪਾ
ਉਹ ਭਾਈ
ਮੈਂ ਆਪੇ ਸਮਝਾ ਲਊ।
ਮਾਰਿਆ
ਇੱਥੋਂ ਤੱਕ ਨਾ ਪਹੁੰਚ ਤੂੰ, ਕੋਈ ਨਹੀਂ, ਤੂੰ ਸਾਡੇ ਮੁੰਡੇ ਤੋਂ ਕੀ ਲੈਣਾ ਹੈ? ਅਸੀਂ ਨਹੀਂ।
ਨਾ ਮੈਂ ਤਾਂ ਭਾਈ ਅਜੇ ਵੀਰ ਭਾਈ ਵਾਂਗੂ ਗੱਲ ਕਰਦੀ ਆਂ, ਤੂੰ ਸਿਰ ਦੇ ਵਾਲਾਂ ਨੂੰ ਹੀ ਪਈ ਜਾਂਦਾ ਆ।
ਹਾਂ, ਪਈ ਪਈਏ ਨਾ।
ਨਾ। ਸਾਡੀ ਕੁੜੀ ਨਾਲ ਤੁਸੀਂ ਐ ਕਰੋਗੇ, ਕੀ ਗੱਲ ਅਸੀਂ ਗੱਲ ਨਾ ਪਾਈਏ?
ਹਾਂ, ਤੁਸੀਂ
ਨਾ ਕੁੜੀ ਨਾ ਕੁੜੀ ਕਿਹੜਾ ਅਸੀਂ ਫਾਹੇ ਚਾੜੀ ਆ, ਜੇ ਵਿਆਹ ਕੇ ਲਿਆਂਦੀ ਆ ਘਰ ਦੇ ਕੰਮ ਤਾਂ ਕਰਨੇ ਹੀ ਪੈਣਗੇ।
ਫਿਰ ਵਿਆਹ ਘਰ ਦੇ ਕੰਮ ਸਾਰੇ ਕਰਦੀ ਆ।
ਸਾ ਚੁੱਪ ਕਰ ਜਾ ਪੁੱਤ ਤੂੰ, ਘਰ ਦੇ ਕੰਮ ਤਾਂ ਸਾਰੇ ਕਰਦੀ ਆ, ਸਾਰੇ ਕੰਮ ਸਿਖਾਏ ਨੇ ਮੇਰੀ ਧੀ ਨੂੰ, ਉਹ ਕਿਹੜਾ ਕੰਮ ਨਹੀਂ ਜਿਹੜਾ ਉਹਨੂੰ ਆਉਂਦਾ ਨਹੀਂ ਹੈਗਾ? ਹਾਂ,
ਮੇਰੀ ਗੱਲ ਸੁਣ ਭੈਣੇ, ਕੰਮ ਤਾਂ ਚੱਲ ਕਰਦੀ ਆ, ਆਪਾਂ ਕਿਹੜਾ ਵਿਆਹ ਕੇ ਨਹੀਂ ਆਈਆਂ, ਆਪਾਂ ਵੀ ਤਾਂ ਸੱਸ ਮੂਹਰੇ ਸੱਸ ਮੂਹਰੇ ਸਹੁਰੇ ਮੂਹਰੇ ਨੀਵੇਂ ਝੁੱਕ ਕੇ ਟਾਈਮ ਪਾਸ ਕਰੇ।
ਨਹੀਂ ਕੰਮ ਨਹੀਂ ਕਰਦੀ ਕੁੜੀ, ਤੁਹਾਨੂੰ ਦੱਸੋ, ਅਸੀਂ ਕਹਾਂਗੇ ਜੇ ਕੰਮ ਨਹੀਂ ਕਰਦੀ।
ਕੋਈ ਬਾਹਲਾ ਕੰਮ ਵੀ ਨਹੀਂ ਕਰਦੀ।
ਤੁਸੀਂ ਐਂ
ਹਾਂ
ਤੁਸੀਂ ਨਾ ਬੋਲੋ, ਤੁਸੀਂ ਨਾ ਬੋਲੋ, ਬੁੜੀਆਂ ਦੀ ਗੱਲ 'ਚ ਤੁਸੀਂ ਨਾ
ਕਰੋ, ਉਹ ਅੰਦਰ ਜਾ ਕੇ ਗੱਲ ਕਰ ਲਓ ਭਾਈ, ਜਾਓ
ਮਾਂ,
ਬੋਲੋ, ਕੋਈ ਗੱਲ ਨਹੀਂ।
ਤੁਸੀਂ ਜਾਓ ਅੰਦਰ ਬਹਿ ਕੇ ਕਰ ਲਓ ਗੱਲ।
ਮਾਂ ਐਂ ਕਰੋ, ਅੰਦਰ ਬਹਿ ਕੇ ਉਹਦੇ ਕੋਲ
ਵੇ
ਹਾਂ
ਸਭ
ਚੱਲਦੀਆਂ ਖੜ ਜਾ ਹੁਣ। ਮੇਰੀ ਗੱਲ ਸੁਣ ਭੈਣੇ, ਮੇਰੇ ਮੁੰਡੇ ਨੂੰ ਅੱਜ ਜ਼ਿਆਦਾ ਹੋਰ ਕੋਈ ਬੈਲ ਨਹੀਂ ਹੈਗਾ, ਕੱਲਾ ਚਾਹ ਪੀਂਦਾ। ਲੈ ਉਹਨੂੰ ਚਾਹ ਬਣਾਉਣ ਲੱਗੀ ਵੀ ਰੋਂਦੀ ਆ।
ਉਹ ਤਾਂ ਕੋਈ ਨਹੀਂ, ਅਸੀਂ ਤਾੜਾਂਗੇ ਫਿਰ।
ਕੋਈ ਨਾ, ਜਿਹੜਾ ਸਾਡੀ ਕੁੜੀ 'ਚ ਕਸੂਰ ਆ ਅਸੀਂ ਉਹਨੂੰ ਕਹਾਂਗੇ, ਪਰ ਬਿਨਾਂ ਫਾਲਤੂ ਗਾਲ ਨਹੀਂ ਅਸੀਂ ਸੁਣਦੇ ਹੈਗੇ।
ਹਾਂ ਕਹਾਂਗੇ। ਹਾਂ
ਗਾਲਾਂ ਤੁਹਾਨੂੰ।
ਬਿਨਾਂ ਫਾਲਤੂ ਗਾਲ ਦਿੰਦਾ ਕਿਹੜਾ ਕੰਜਰਾ ਦੱਸ?
ਹਾਂ,
ਹਾਂ,
ਲੱਦਨ।
ਬੈਬਤਾ ਕਰਦਾ, ਬੈਬਤਾ ਸਹੁਰਾ ਹੱਕ ਬਣਦਾ।
ਸਾਡੀ ਕੁੜੀ ਨੇ ਰੋ ਰੋ ਕੇ ਸਾਨੂੰ ਦੱਸਿਆ ਵੀ ਬੁੜਾ ਗਾਲਾਂ ਕੱਢਦਾ ਹੈਗਾ, ਉਹਦਾ ਕੀ ਮਤਲਬ ਆ ਗਾਲਾਂ ਕੱਢਣ ਦਾ?
ਹਾਂ ਕੁੜੀ ਨੇ ਦੱਸਿਆ ਸਾਨੂੰ।
ਓਏ ਉਹਨੂੰ ਨਹੀਂ ਕੱਢਦਾ, ਉਹਨੇ ਕਿਤੇ ਮੈਨੂੰ ਕਹਿਤਾ, ਭੁਲੇਖਾ ਇਹਨੂੰ ਐ ਲੱਗ ਗਿਆ ਕਿਤੇ ਇਹ ਨੰਗੀ ਜਾਂਦੀ ਆ।
ਅੱਛਾ
ਕਮਾਲ ਹੋ ਗਈ, ਐ ਭੁਲੇਖਾ ਕਿਵੇਂ ਪੈ ਜੂ, ਕਮਲੀ ਆ ਉਹ।
ਲੈ ਐਂ ਉਹ ਜਾਓ ਤੁਸੀਂ, ਅਸੀਂ ਕੋਈ ਗੱਲਬਾਤ ਕਰਨੀ, ਅੰਦਰ ਬਹਿ ਜਾਓ।
ਉਹ ਦਾਰੂ ਪੀਤੀ ਚ ਨਹੀਂ ਪਤਾ ਲੱਗਦਾ।
ਉਹ ਪਾਲਿਆ ਯਾਰ ਕਹਾਣੀ।
ਐਂ ਪਤਾ ਤਾਂ ਮਿੰਟ ਚ ਲੱਗ ਜੂ। ਮੈਂ ਆਹ ਕਾਹਦੀ ਖਾਤਰ ਲਿਆਇਆ? ਪਤਾ ਲਵਾਉਣ ਖਾਤਰ ਹੀ ਲਿਆਇਆ।
ਵੇ ਪੁੱਤ, ਤੂੰ ਆਪਦੇ ਬੁੜੇ ਨੂੰ ਸਮਝਾਇਆ ਕਰ ਵੇ, ਇੰਨਾ ਕਸ ਤੋਂ ਬੋਲਦਾਗਾ ਉਹ।
ਹਾਂ
ਤੂੰ ਗੱਲ ਵਧਾਓ ਨਾ, ਟਕਿਆਈ ਨਾਲ ਕਰ ਲੋ।
ਹਾਂ
ਆਹ ਰਫਲਾਂ ਤਾਂ ਨਾ ਸਾਡੇ ਵੀ ਵਾਧੂ ਨੇ,
ਕੋਈ ਨਹੀਂ,
ਤੂੰ ਮੰਗਾ ਲਾ ਫਿਰ ਜਿਹਦੇ ਕੋਲੇ ਹੈਗੀਆਂ, ਮੰਗਾ ਲਾ ਰਫਲਾ,
ਇਹਨਾਂ ਦਾ ਡਰਾਵਾ ਨਾ ਦੇ ਤੂੰ।
ਕੋਈ
ਮੰਗਾ ਲਾ।
ਚੱਕ ਲੋ ਤੂੰ ਜੇ ਭੈਣੇ ਮੇਰੀ
ਨਾ ਮਾਂ, ਤੁਸੀਂ ਲੜੋ ਨਾ।
ਹਾਂ ਮੰਗਾ ਲਾ
ਗੱਲ ਸੁਣ ਲੈ, ਤੂੰ
ਹੋ
ਰਫਲਾਂ।
ਜ਼ਿਆਦਾ ਨਾ ਬੋਲ। ਜੇ ਤੂੰ ਮੁੰਡੇ ਵਾਲੀਆਂ ਤਾਂ ਅਸੀਂ ਵੀ ਧੀ ਵਾਲਿਆਂ ਤਾਂ ਤੇ ਤੂੰ ਸਾਨੂੰ ਨਮਾਏਂਗੀ?
ਆਹੋ
ਨਾ ਜੇ ਧੀਆਂ ਵਾਲੀਆਂ ਨਾ ਤਾਂ ਨੀਵੇਂ ਹੋ ਕੇ ਆਈਦਾ ਆ, ਇਹਦੇ ਵਾਂਗੂ ਨੀ ਛੇਤੀ
ਇੰਨਾ ਨਹੀਂ ਅਸੀਂ ਨਿੰਮਦੇ ਹੈਗੇ, ਨੀਵੇਂ ਹੋ ਕੇ ਆਏ ਆਂਗੇ।
ਤੁਹਾਡੇ ਮੂਹਰੇ ਕੋਡੇ ਹੋ ਜੰਨੇ ਆ ਨਾ, ਕੋਡੇ ਹੋ ਜੰਨੇ ਆ ਤੁਹਾਡੇ
ਸਿਰ ਚੜਦਾ ਜਾਂਦਾ ਆ।
ਤੂੰ ਚੁੱਪ ਕਰ ਜਾ, ਐ ਨੀ ਬੁੜੀਆਂ ਨੂੰ ਬੋਲੀ
ਮੂਹਰੇ।
ਹਜੇ ਬੋਲਣ ਦੀ
ਜਾਵੇ, ਬੁੜੇ
ਬੋਲੀ ਦਾ
ਦੇਖ ਅਕਲ,
ਨਾ ਕਰੀ ਗੱਲ।
ਓਏ ਪਾਲਿਆ ਨੂੰ ਕਰੇ ਅੰਦਰ ਵਗ ਜਾ ਜਰਾ।
ਦੇਖੋ ਦੇਖੋ, ਆਪਾਂ ਤੈਨੂੰ ਕੋਡੇ ਹੋਣ ਨੂੰ ਤਾਂ ਆਖਿਆ ਨਹੀਂ ਅਸੀਂ।
ਹਾਂ ਕਹੀ ਤਾਂ ਜਾਂਦੇ ਹੋ ਕਿ ਤੁਸੀਂ ਧੀ ਵਾਲੇ ਹੋ।
ਫਿਰ ਲੁੱਚ ਬਣੇ
ਧੀ ਵਾਲੇ, ਧੀ ਵਾਲੇ ਫਿਰ ਨਿਮਕੀ ਰਹਿੰਦੇ ਹੁੰਦੇ ਆ।
ਹਾਂ ਅੱਛਾ ਤੁਹਾਡੇ ਮੂਹਰੇ ਨੀਵੀਂ ਜੱਗੇ ਕਿੰਨਾ ਕੁ ਚਿਰ ਨਿਮ ਗਏ?
ਕਿਉਂ ਕੁੜੀ ਨਾਲ?
ਇੰਨਾ ਨੀ ਨਿੰਮਦੇ ਹੁੰਦੇ, ਇੰਨਾ
ਜਾ
ਹਾਂ
ਨਾ ਨਮਾਉਂਦੇ ਹੁੰਦੇ ਆਗੇ।
ਮਾਂ, ਅੰਦਰ ਜਾ ਕੇ ਗੱਲ ਕਰ ਲਓ ਤੁਸੀਂ ਤੇ ਜਾਓ।
ਨੀਵੀਂ ਜਾਓ ਇਹਨਾਂ ਮੂਹਰੇ।
ਹੋਰ
ਚੰਗੀ ਤਰ੍ਹਾਂ ਸਮਝਾ ਦੀ ਇਹਨੂੰ।
ਧੀ ਦੇ
ਹਾਂ ਦੋ ਸਾਲ ਹੋ ਗਏ ਨਿਮਦਿਆਂ ਨੂੰ।
ਕੋਈ ਨਹੀਂ, ਅਸੀਂ ਸਮਝਾਵਾਂਗੇ ਭਾਈ,
ਉਹ ਵਗ ਜਾ ਤੂੰ ਵੀ ਅੰਦਰ ਵਗ ਜਾ।
ਮੇਰੀ ਗੱਲ ਸੁਣ ਪੁੱਤ, ਧੀ ਧੀ ਦੇ ਕੇ ਅਗਲਾ ਪੁੱਤ ਲੈਂਦਾਗਾ।
ਹਾਂ
ਹੈਂ,
ਤੇ ਫਿਰ ਮੰਮੀ, ਮੈਂ ਅੱਜ ਤੱਕ ਕੁਛ ਬੋਲੀ ਨਹੀਂ ਉਹਨੂੰ,
ਆਪਦੇ ਫਿਰ ਬੁੜੇ ਨੂੰ ਸਮਝਾ ਲਾ, ਗਾਲਾਂ ਕਾਸ ਤੋਂ ਕੱਢਦਾ, ਅਸੀਂ ਨੀ ਸੁਣਦੇ ਹੈਗੇ।
ਉਹ ਆਪ ਹੀ ਵੱਧ ਬੋਲਦੀ ਆ ਮਾਂ।
ਕੋਈ ਗੱਲ ਨੀ, ਜੇ ਸਾਡੀ ਕੁੜੀ 'ਚ ਕਸੂਰ ਆ ਸਾਨੂੰ ਦੱਸ,
ਅਸੀਂ ਕਹਾਂਗੇ ਵੱਧ ਬੋਲਦੀ ਆ।
ਅਸੀਂ ਬੈਠੇ ਆ
ਤੁਸੀਂ ਨਾ ਬੋਲਿਆ ਕਰੋ।
ਚ ਫਿਰ ਟ- ਹਾਂ ਟਕਿਆਓ ਕਹੋ, ਬੈਠ
ਤੇ ਕਿਆ ਉਹ
ਨਾਲੇ ਮੇਰੀ ਗੱਲ ਸੁਣ ਲੈ,
ਬਹਾ ਕੇ ਕੁੜੀ ਨੂੰ ਆਖੋ।
ਨਾ ਲੁੱਚ ਪਣੇ
ਹਾਂ
ਜ਼ਿਆਦਾ ਨਾ
ਵਾਲੀ।
ਉਹ ਨਹੀਂ, ਉਹ ਉਹ ਨਹੀਂ ਬੋਲਦਾ।
ਬੋਲੀ, ਟਕਾਈ ਨਾਲ ਗੱਲ ਕਰ ਲਈ, ਵਾਧਾ ਨਾ ਵਧਾਈ ਜ਼ਿਆਦਾ। ਸੁਣ ਗਿਆ? ਫਿਰ ਵੀ ਧੀ ਬਸਾਉਣੀ ਹੈਗੀ, ਘਰੇ ਥੋੜੀ ਬਿਠਾਉਣੀ ਆ।
ਕੋਈ ਨੀ ਕੋਈ ਨਹੀਂ ਕੋਈ ਨੀ।
ਕੋਈ ਨਹੀਂ ਮੰਮੀ, ਕਰਦੇ ਆ ਗੱਲ, ਤੂੰ
ਸੁਣ ਗਿਆ?
ਹਾਂ
ਜਾ ਅੰਦਰ।
ਮੈਨੂੰ ਪਤਾ ਤੇਰੇ ਸੁਭਾਅ ਦਾ, ਜ਼ਿਆਦਾ ਗਰਮ
ਇੱਥੇ ਸ-
ਓਏ ਕੋਈ ਨਹੀਂ,
ਹੋ ਜਾਂਦਾ।
ਕੋਈ ਨਹੀਂ,
ਐ ਕੋਈ ਮੈਂ ਕਮਲਾ ਤਾਂ ਨਹੀਂ।
ਇੱਥੇ ਸਾਰੇ ਬੰਦੇ ਬਹਿ ਜਾਂਦੇ ਆ, ਬਹਾ ਕੇ ਕੁੜੀ ਨੂੰ ਆਖੋ, ਗੱਲ ਕਰੋ ਤੁਸੀਂ।
ਹਾਂ ਹਾਂ ਸਾਦਾ ਇੱਥੇ ਮੂੰਹ ਤੇਰੇ ਪਿਓ ਨੂੰ ਲਿਆ।
ਐਂ ਕਰ, ਜੇ ਕੁੜੀ ਕੰਮ ਨਹੀਂ ਕਰਦੀ ਅਸੀਂ
ਹਾਂ,
ਹਾਂ ਹਾਂ
ਅਸੀਂ ਬੈਠੇ ਆ, ਤੇ ਜੇ ਆਹ ਲੁੱਚਪਣੇ ਵਾਲੀਆਂ ਗੱਲਾਂ ਕਰ ਰਹੀਆਂ ਤੇ ਅਸੀਂ ਅੱਜ ਵੱਢਾਂਗੇ ਫਿਰ।
ਹਾਂ
ਉਹ ਲੁੱਚਪਣੇ ਵਾਲੀਆਂ ਗੱਲਾਂ ਤਾਂ ਕੀਤੀਆਂ ਹੀ ਨਹੀਂ ਬਾਈ ਅਸੀਂ।
ਤੇ ਫਿਰ ਸਾਨੂੰ ਕਿਵੇਂ ਦੱਸਦਾ ਕੁੜੀ ਨੇ ਲੁੱਚਪਣੇ ਵਾਲੀਆਂ ਗੱਲਾਂ?
ਕੁੜੀ ਨੇ ਰੋਂਦੀ ਨੇ ਫੋਨ ਕਰਿਆ, ਯਾਰ ਤੂੰ ਕਮਾਲ ਕਰੀ ਜਾਂਦਾ।
ਉਹ ਆਪ ਹੀ ਯਾਰ ਪਾਪਾ ਝੰਗਿਆੜਾ ਮਾਰਨ ਲੱਗ ਜਾਂਦੀ, ਹੁਣ ਫਿਰ ਮੈਂ ਕੀ
ਅੱਛਾ ਬਿਨਾਂ ਗੱਲ ਤੂੰ ਲੱਗ ਗਈ।
ਦੇਖ ਲੈ ਪਾਪਾ, ਆਈ ਕੋਈ ਕੁੜੀ ਝੰਗਾੜਾ ਮਾਰ ਲੱਗ ਜੂ, ਕਮਾਲ।
ਹਾਂ ਓਏ ਪਿਓ ਦੀ ਮਿਹਨਤ ਕਰਾਉਂਦਾ।
ਹਾਂ, ਇਹ ਇਹ ਇਹੀ ਆ ਸਭ।
ਉਹ ਜੇ ਚੱਜ ਦਾ ਹੋਵੇ ਨਾ ਗੱਲੇ ਹੀ ਨਹੀਂ।
ਫੇਰ ਉਹ ਬੋਲਦੇ ਹੀ ਨਹੀਂ ਸੀ।
ਹਾਂ
ਯਾਰ ਚੱਜ ਦੇ ਨੂੰ ਮੈਂ ਕਿਹੜਾ ਕੰਮ ਧੰਦਾ ਨਹੀਂ ਕਰਦਾ? ਤੁਸੀਂ ਦੇਖ, ਤੁਸੀਂ ਦੇਖ ਕੀ ਸਾਕ ਕੀਤਾ।
ਕੰਮ ਧੰਦੇ ਪਿੱਛੇ ਤਾਂ ਕਹੀ ਨਹੀਂ ਤੈਨੂੰ।
ਓਏ ਜਦ ਗੱਲ ਤਾਂ ਤੇਰੇ ਪਿਓ ਨੂੰ ਕਿਉਂ ਨਹੀਂ ਕਹਿੰਦਾ ਤੂੰ?
ਪਹਿਲਾਂ ਤੈਨੂੰ ਵਿਆਹੀ ਆ, ਤੂੰ ਨਰਵਾਈ ਕਾਹਤੋਂ ਵਰਤੀ ਆ ਨਾ ਫਿਰ?
ਹਾਂ
ਐਡੀ ਕੀ ਨਰਵਾਈ ਵਾਲੀ ਗੱਲ ਆ ਤੇਰੇ ਪਿਓ ਮੂਹਰੇ?
ਉਹ ਇੰਨੀ ਨਰਵਾਈ ਵੀ ਨਹੀਂ ਵਰਤੀ, ਉਹ ਪੀਂਦਾ ਖਾਂਦਾ ਪਾਪਾ ਯਾਰ।
ਓਏ ਉਹ ਤਾਂ ਯਾਰ ਸਾਨੂੰ ਪਤਾ ਹੈ ਵੀ ਪੀਂਦਾ ਹੈ।
ਹਾਂ, ਉਹ ਕੋਈ ਉੱਚਾ ਨੀਵਾਂ ਬੋਲ ਗਿਆ ਉਹ, ਬਸ ਆਹੀ ਗੱਲ ਵੱਧ ਗਈ ਯਾਰ।
ਗੱਲ ਵੱਧ ਗਈ।
ਉੱਚਾ ਨੀਵਾਂ ਨਹੀਂ ਨਾ ਬੋਲਿਆ ਪਹਿਲਾਂ, ਉੱਚੇ ਨੀਵੇਂ ਦੀ ਗੱਲ ਹੋਰ।
ਤੂੰ ਵੀ ਮਾਰਿਆ ਅੱਜ ਕੁੜੀ ਦੇ, ਤੂੰ ਵੀ ਮਾਰਿਆ, ਮੈਨੂੰ ਦੱਸਿਆ ਉਹਨੇ।
ਚੱਲ ਪਾਪ
ਤੇ ਉਹ ਹੁਣ ਬੋਲੀ ਕੀ ਬੋਲੀ ਕੀ ਮਾਰਿਆ ਭਾਈ, ਹੋਰ ਕੀ ਕਰਾਂ।
ਹਾਂ ਮਾਰਿਆ ਭਾਈ।
ਚੱਲ ਪਾਪਾ, ਇਹਨੇ ਮਾਰ ਲਿਆ ਕੋਈ ਦੁੱਖ ਨਹੀਂ, ਪਰ ਉਹਨੇ ਲੁੱਚਪਣੇ ਵਾਲੀ ਕੀ ਗੱਲ ਆ ਫਿਰ? ਉਹਦਾ ਕੀ ਹੱਕ ਬਣਦਾ?
ਸੱਦ ਉਹਨੂੰ, ਤੇਰੇ ਪਿਓ ਨੂੰ ਲਿਆ ਬੁਲਾ ਕੇ।
ਆਉਂਦਾ ਹੋਊ ਕੋਈ ਨਾ, ਇੱਥੇ ਹੀ ਗਿਆ ਹੋਊ ਕਿਤੇ।
ਹਾਂ, ਉਹਨੂੰ ਲਿਆ।
ਦੇਖ ਲੈ, ਮੈਂ ਇਹਨਾਂ ਨੂੰ ਕਹਿ ਕੇ ਜਾਈ ਆਪਦਾ, ਮੈਨੂੰ ਤਾਂ ਨਹੀਂ ਨਾਲ ਲੈ ਕੇ ਜਾ।
ਕੋਈ ਨਾ, ਮੈਂ ਚੰਗੀ ਤਰ੍ਹਾਂ ਕਹਿ ਕੇ ਜਾਊਂਗੀ, ਤੇਰੇ ਪਿਓ ਨੂੰ ਵੀ ਮੈਂ ਸਮਝਾ ਕੇ ਲਿਆਈ ਆਂਗੀ।
ਪਰਲਾ ਵੀ ਮਾਰਦਾ ਤੀ ਮੇਰੇ ਦਿਲ, ਜਦੋਂ ਮੈਂ ਫੋਨ ਕਰੀ ਜਾਂਦੀ ਤੇ ਉਦੋਂ ਮੈਨੂੰ ਕੁੱਟੀ ਜਾਂਦੀ।
ਹਾਂ
ਸਾਡੀ ਬੁੜੀ ਵੀ ਲੁੱਚੀ ਹੈਗੀ।
ਅੱਛਾ, ਉਹਨੇ ਵੀ ਲਾਇਆ ਹਰਾਮਜ਼ਾਦੀ ਨੇ, ਇੰਨਾ ਬੋਲਦੀ ਹੈਗੀ ਉਹ, ਊਂ ਤਾਂ ਬੜਾ ਮੂੰਹ ਤੇ ਮਿੱਠਾ ਬਣਦੀ ਹੈਗੀ।
ਹਾਂ, ਆਹੋ। ਚੁੱਪ ਚੁੱਪ ਕਰ, ਆ ਗਈ।
ਆ ਗਈ ਕਿੱਥੇ?
ਹਾਂ, ਆਉਂਦੀ ਹੈ।
ਚਲਾ ਜਾਣ ਦੇ ਫਿਰ ਉਹ ਕੋਈ।
ਨਾ ਕੀ ਗੱਲ ਆ ਭੈਣ ਜੀ, ਚੱਜ ਦੀ ਕਰਤੂਤ ਤਾਂ ਕੀ ਸਿਖਾਉਣੀ ਆ ਹੈ? ਤੁਸੀਂ ਇਹਨੂੰ ਲਾਵਾਂ ਲੁੱਤੀਆਂ ਲਾਈ ਜਾਂਦੇ ਹੋ।
ਕੀ ਲਾਵਾ?
ਕੀ ਲਾ ਬਾਲੂ, ਕੀ ਲਾਤਾ ਹੈ, ਕੀ ਲਾਤਾ ਲਾ ਬਾਲੂ ਤੀ?
ਚੁੱਪ ਕਰ ਜਾ ਕੁੜੀਏ, ਚੁੱਪ ਕਰ ਜਾ, ਮੈਂ ਬੈਠੀ ਆ ਨਾ, ਮੈਂ ਬੈਠੀ ਆ ਨਾ, ਮੈਂ ਗੱਲ ਕਰਦੀ ਆ ਨਾ, ਮੈਂ ਤੈਨੂੰ ਕਿਹਾ
ਅੱਜ ਇਹ ਦੇਖ ਲਾ, ਅੱਗੇ ਕਹਿੰਦੀ ਮੇਰੀ ਧੀ ਤਾਂ ਬੋਲਦੀ ਨਹੀਂ।
ਹੁਣ ਨਹੀਂ ਮੈਂ ਸੋਚ ਸਿੱਤਰ ਖਾਂਦੀ, ਮੇਰੇ ਭਾਈ ਹੋਰ ਆ ਰਹੇ ਨੇਗੇ।
ਚੁੱਪ ਕਰ, ਚੁੱਪ ਕਰ ਜਾ, ਉਹ ਚੁੱਪ ਕਰ ਜਾ ਤੂੰ,
ਤੇ ਭਾਈ ਹੋਣੀ ਕਿਹੜਾ ਤੈਨੂੰ ਸਾਰੀ ਉਮਰ ਘਰੇ ਬਿਠਾ
ਹਾਂ,
ਤੂੰ ਚੁੱਪ ਕਰ ਜਾ ਭੈਣੇ, ਸੋਨੇ ਵਰਗੀ ਮੇਰੀ ਧੀ ਰੋਲ ਕੇ ਰੱਖ ਦਿੱਤੀ ਹੈਗੀ।
ਲੈਣਗੇ?
ਹਾਂ,
ਧੀ ਉਹ ਸੋਨੇ ਵਰਗੀ ਆ, ਜ਼ਬਾਨ ਤਾਂ ਏਡੀ ਲੱਗੀ ਆ ਗਿੱਠ ਜਿੱਡੀ।
ਕੋਈ ਜ਼ਬਾਨ ਨਹੀਂ ਲੱਗੀ ਤੁਹਾਡੇ, ਕਿਹੜਾ ਲੱਗੀ ਨਹੀਂ ਹੈਗੀ।
ਜਮਾ ਨਹੀਂ ਬੋਲਦੀ ਤੀ, ਜਮਾ ਨਹੀਂ ਬੋਲਦੀ ਤੀ, ਸੁਣ ਬੋਲਣ ਲਾਈ ਆ ਮੈਂ।
ਆ ਦੇਖ ਲਾ, ਆ ਦੇਖ ਲਾ ਕਿਵੇਂ ਸੋਕਣਾ ਵਾਂਗੂ ਉਂਗਲਾਂ ਕਰ ਕਰ ਗੱਲਾਂ ਕਰਦੀ ਐ।
ਚੁੱਪ ਕਰ ਜਾ, ਚੁੱਪ ਕਰ ਜਾ, ਮਾਂ ਦਾ ਕਹਿਣਾ ਮੰਨ ਲਈਦਾ ਹੁੰਦਾ, ਚੁੱਪ ਕਰ ਜਾ, ਚੁੱਪ ਕਰ, ਚੁੱਪ ਕਰ, ਤੈਨੂੰ ਮੈਂ ਕਹੀ ਇਹਨੂੰ ਚੁੱਪ ਕਰ।
ਨਹੀਂ ਜਦੋਂ ਅਸੀਂ ਆਈਆਂ ਸੀ ਨਾ ਵਿਆਹ ਕੇ ਨਾ, ਸੱਸ ਮੂਹਰੇ ਸਾਹ ਨਹੀਂ ਸੀ ਨਿਕਲਦਾ ਸਾਡਾ।
ਪਤਾ ਤੇਰਾ ਕਿੰਨਾ ਕੁ ਸਾਹ ਨਹੀਂ ਨਿਕਲਦਾ।
ਆ ਤੇਰੀ ਜ਼ਬਾਨ ਕਿਵੇਂ ਲੱਗ ਗਈ? ਆ ਤੇਰੀ ਐਡੀ ਜੀਭ ਕਿਵੇਂ ਲੱਗ ਗਈ? ਜੇ ਸੱਸ ਮੂਹਰੇ ਬੋਲਦੀ ਤਾਈਓ ਲੱਗੀ ਐ।
ਆ ਤੇਰੇ ਵਰਗੀ ਗਏ ਘਰ ਦੀ ਆ ਗਈ ਤਾਂ ਲੱਗੀ ਐ ਇਹ।
ਨਹੀਂ ਸਾਡੇ ਘਰ ਤੱਕ ਨਾ ਜਾ, ਨਹੀਂ ਸਾਡੇ ਘਰ ਤੱਕ ਨਾ ਜਾ ਭੈਣੇ, ਮੈਂ ਤੇਰੇ ਨਾਲ ਪਿਆਰ
ਮਾਂ ਦੇਖ ਲੈ, ਗੋਡਾ ਥੱਲੇ ਧਰ ਲੈ ਇਹਨੂੰ, ਸੁਣ ਲੈ ਇਹਨੂੰ।
ਮੈਂ ਚੱਪਲ ਕੱਢ ਕੇ ਮੂੰਹ ਦੇਖ ਲਾ ਮੂੰਹ ਦੇ ਉੱਤੇ।
ਨਾਲ ਗੱਲ ਕਰਦੀ ਆਂਗੀ। ਤੂੰ ਮਾਰ ਕੇ ਦੇਖ ਮੇਰੀ ਕੁੜੀ ਨੂੰ, ਤੂੰ ਮੇਰੇ ਸਾਹਮਣੇ ਬੋਲੀ ਜਾਨੀ ਆਂਗੀ, ਮਗਰੋਂ ਪਤਾ ਨੀ ਕੀ ਕਰਦੀ ਹੋਏਗੀ ਮੇਰੀ ਧੀ ਨਾਲ।
ਨਾ ਬੋਲਣਾ, ਤੂੰ ਹੀ ਸਾਰੀਆਂ ਲਾਉਂਦੀ ਹੋ ਮੇਰੇ ਘਰ ਚ ਆ ਕੇ, ਮੇਰੇ ਘਰੇ ਆ ਕੇ ਮੇਰੇ ਤੇ ਹੀ ਧੌਂਸ ਜਮਾਈ ਜੰਨੀ ਐ।
ਹੈਂ, ਤੇਰਾ ਘਰ ਨਹੀਂ, ਮੇਰੀ ਧੀ ਦਾ ਵੀ ਘਰ ਆਗਾ, ਸੁਣ ਗਿਆ? ਇਹ ਵੀ ਵਿਆਹ ਕੇ ਆਈ ਹੈ, ਨਿਕਲ ਕੇ ਨਹੀਂ ਆਈ, ਕੱਢ ਕੇ ਨਹੀਂ ਲਿਆਂਦੀ ਹੈਗੀ, ਵਿਆਹ ਕੇ ਤੋਰੀ ਹੈਗੀ, ਸੁਣ ਗਿਆ?
ਨਾ ਜੇ ਤੇਰੀ ਧੀ ਵਿਆਹ ਕੇ ਤੋਰੀ ਆ ਨਾ, ਇਹਨੂੰ ਮਾੜੀ ਮੋਟੀ ਅਕਲ ਵੀ ਸਿਖਾ ਦੇਣੀ ਸੀ।
ਤੈਨੂੰ ਸ਼ਰਮ ਹੋਣੀ ਚਾਹੀਦੀ ਹੈ, ਕਿਵੇਂ ਆਏ ਗਏ ਨਾਲ ਗੱਲ ਕਰੀਦੀ ਹੁੰਦੀ ਹੈ।
ਆ, ਤੇਰੇ ਤਾਂ ਗਾਹਾਂ ਮੈਂ ਕਹਿੰਦੀ ਝੰਡੇ ਝੂਲਦੇ ਨੇ ਸ਼ਰਮ ਦੇ।
ਤੂੰ ਬੈਠ ਕੇ ਗੱਲ ਕਰ, ਤੂੰ ਕਿਵੇਂ ਸਿਰ ਤੇ ਚੜੀ ਜਾਂਦੀ ਹੈਗੀ? ਹੈਂ,
ਤੈਨੂੰ ਇੰਨਾ ਤਾਂ ਪਤਾ ਕੁੜਮਾਂ ਨਾਲ ਗੱਲ ਕਿਵੇਂ ਕਰੀਦੀ ਐ।
ਤੈਨੂੰ ਪਤਾ ਜ਼ਿਆਦਾ ਕੁੜਮਾਂ ਨਾਲ ਅਸੀਂ ਨੀਵੇਂ ਹੋ ਕੇ ਆਏ ਆਂਗੇ, ਤੂੰ ਤੇ ਉੱਤੇ ਚੜੀ ਜਾਂਦੀ ਹੈਗੀ ਜ਼ਿਆਦਾ ਹੀ।
ਆ ਦੀਦੀ ਆ ਤੂੰ ਨੀਵੀਂ ਹੋ ਕੇ ਆਈ, ਬਘਿਆੜੀ ਨਾ ਹੋਵੇ ਤਾਂ ਕਿਸੇ ਥਾਂ ਦੀ।
ਹੈ ਅਬਾ ਤੂੰ ਆਪਦੀ ਜ਼ਬਾਨ ਜੀ ਬੰਦ ਕਰ ਲੈਣੀ, ਚੁੱਪ ਕਰ ਜਾ।
ਇੱਕ ਆਹ ਲੱਛਣ ਕਰਾ ਲੋ, ਬਹਿ ਜਾਂਦੀ ਐ ਸੱਥਰ ਵਿਛਾ ਕੇ, ਪਤਾ ਨਹੀਂ ਕੰਜਰੀ ਕਿਹਨੂੰ ਲੈ
ਕੋਈ
ਸਮਝਾ ਲਾ ਲੈ ਭਾਈ ਆਪਦੀ ਮਾਂ ਨੂੰ, ਜ਼ਿਆਦਾ ਹੀ
ਕੇ ਬੈਠੂ।
ਕੋਈ ਨਾ ਮਾਂ, ਕਿਉਂ ਲੜੀ ਜਾਂਦੇ ਤੁਸੀਂ?
ਬੋਲਦੀ ਹੈਗੀ, ਇਹਨੂੰ ਅਕਲ ਹੀ ਨਹੀਂ ਹੈਗੀ ਕੁੜਮਾਂ ਨਾਲ ਕਿਵੇਂ ਗੱਲ ਕਰੀਦੀ ਹੈਗੀ।
ਤੁਹਾਨੂੰ ਗੱਲ ਕਰ
ਕਿਧਰੇ ਤੇਰਾ ਖਸਮ ਮਰਦਾ ਹੈਗਾ।
ਕੋਈ ਨਾ
ਆ ਦੇਖ ਲੈ ਹਜੇ ਬੋਲਦੀ ਦੇ ਕਿਵੇਂ ਆ।
ਚੁੱਪ ਕਰ, ਚੁੱਪ ਕਰ, ਕਰ ਜਾ, ਕਰ ਜਾ।
ਕੋਈ ਨਾ ਕੋਈ ਨਾ। ਓਏ ਗ- ਊਂ ਗੱਲ ਕਰਨ ਹੋ ਗਈ ਸੀ, ਐਂ ਲੜਨ ਨੂੰ ਥੋੜੀ ਅੱਗੇ ਤੁਹਾਨੂੰ।
ਵੇ ਪੁੱਤ, ਮੈਂ ਤਾਂ ਉਹੀ ਆ ਗਈ ਸੁੱਤੇ ਸੁਭਾਅ, ਮੈਂ ਕਿਹਾ ਚੱਲ ਕੋਈ ਗੱਲ ਕਰ ਲਾਂਗੇ।
ਲੈ ਉਹ ਆ ਗਿਆ ਪਾਪਾ ਵੀ, ਲੈ ਆ ਗਿਆ, ਆ ਗਿਆ, ਆ ਗਿਆ।
ਵੇ ਬੇੜਾ ਬੈਠੇ ਤੇਰੇ ਪਾਪੇ ਦਾ ਹੈ, ਅੱਜ ਉਹਨੂੰ ਉਂਗਲਾਂ ਲਾ ਲਾ
ਕੋਈ ਨਾ ਗੱਲ।
ਸਮਝਾ ਲਾ ਵੇ ਭਾਈ ਆਪਦੀ।
ਸਿਖਾਉਂਦੀ ਐ।
ਮਾਂ ਨੂੰ ਲੁੱਤਰੋ ਦੇਖ ਲੈ ਨੀ ਕਿਵੇਂ ਚੱਲਦੀ ਆ।
ਕੋਈ ਨਾ, ਉਹਦੇ ਨਾਲ ਬਹਿ ਕੇ ਗੱਲ ਕਰਦੇ ਆ।
ਕੀਤੀ ਹੋਈ ਐ, ਲੈ ਕੇ ਜਾਣੀ ਨਾ ਤੇਰੀ ਧੀ, ਡੰਡੀ ਪੈ ਲੈ ਕੇ।
ਓਏ ਆ,
ਚੱਲ ਨਿਕਲ ਇੱਥੋਂ, ਮੈਂ ਵੀ ਵੇਖੂ।
ਮੈਂ ਤਾਂ ਨਿਕਲਦੀ ਆ, ਬੈਠੀ ਆ।
ਓਏ ਆ
ਵੱਡੀ ਆਈ ਵੱ-
ਲੜੀ ਜਾਂਦੇ ਹੋ।
ਦੇਖ ਲੈ ਮਾਂ, ਮੇਰੇ ਨਾਲ ਆਈ ਕਰਦੇ ਨੇ।
ਇੱਥੇ ਹੀ ਬੈਠੂਗੀ, ਮੈਂ ਵੀ ਬੈਠੂਗੀ ਇੱਥੇ, ਤੂੰ ਕੱਢ ਕੇ ਦਿਖਾ, ਮੇਰੀ ਧੀ ਦਾ ਘਰ ਹੈਗਾ। ਹਾਂ, ਕੋਈ ਗੱਲ ਨਹੀਂ, ਮੈਂ ਦੇਖ ਲਈ ਹੁਣ ਬੋਲਦੀ।
ਦੇਖ ਲੈ, ਆਈਂ ਕਰਦੇ ਨੇ ਮਾਂ, ਆਈਂ।
ਜੇ ਨਾ ਬੋਲਦੀ ਹੁੰਦੀ ਫਿਰ ਤਾਂ ਮੈਂ ਯਕੀਨ ਕਰ ਜਾਂਦੀ ਵੀ ਸਾਡੀ ਕੁੜੀ 'ਚ ਕਸੂਰ ਆ। ਲੁੱਤਰੋ ਤਾਂ ਇਹਦੇ ਏਡੀ ਲੱਗੀ ਹੈਗੀ। ਸੁਣਾ ਦਿਆ ਕਰ ਇਹਨੂੰ ਹਰਾਮਜ਼ਾਦੀ ਨੂੰ, ਜ਼ਿਆਦਾ ਹੀ ਭੌਂਕਦੀ ਆ ਕਿਤੇ। ਚੱਲ ਕੋਈ ਨਾ ਧੀਏ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਕਰ ਲੈਣ ਦੇ ਗੱਲ, ਆ ਜਾਣ ਦੇ ਉਹਨੂੰ।
ਇਹ ਤਾਂ ਸਾਰੇ ਤਿੰਨੇ ਇੱਕੋ ਜਿਹੇ ਹੋ ਰਹੇ ਨੇਗੇ। ਉਹ ਆ ਗਿਆ ਚੌਰਾ, ਫੜ ਕੇ ਡੇਕ ਲੈ, ਗੋਡਾ ਥੱਲੇ ਧਰ ਲਈ ਬਾਈ ਇਹਨੂੰ।
ਕੋਈ ਨਾ, ਉਹਨੂੰ ਵੀ ਦੱਸਦੇ ਆ ਪਤਾ, ਬੁੜੇ ਨੂੰ ਉਹਨੂੰ ਵੀ ਦੱਸ ਦਿਆਂਗੇ ਪਤਾ।
ਵੀਰੇ, ਬਾਪੂ ਧਰ ਲੈ ਇਹਨੂੰ ਗੋਡਾ ਥੱਲੇ, ਮਾਰ ਦੋ ਮੇਰੇ ਸਾਲੇ ਨੂੰ, ਛੱਡਿਓ ਨਾ।
ਆਉਣ ਦੇ ਨੂੰ। ਚੁੱਪ ਕਰ ਨਹੀਂ, ਚੁੱਪ ਕਰ ਜਾ, ਫਿਰ ਅਗਲਾ ਕਹੂਗਾ ਤੁਹਾਡੀ ਕੁੜੀ ਜ਼ਿਆਦਾ ਬੋਲਦੀ ਆ। ਤੈਨੂੰ ਮੈਂ ਕਦੋਂ ਦੀ ਕਹੀ ਜਾਂਦੀ ਵੀ ਚੁੱਪ ਕਰ ਜਾ ਤੂੰ, ਤੂੰ ਕਾਸ ਤੋਂ ਸਾਡੇ ਸਾਹਮਣੇ ਬੋਲਦੀ ਆਂਗੀ? ਹੈਂ, ਚੱਲ।
ਆਜਾ ਚੱਲੀਏ, ਆਜਾ ਦੇਖੀਏ ਬੁੜੇ ਨਾਲ ਝੱਟ।
ਫਾਇਰ ਮਾਰੂ ਮੈਂ ਤਾਂ ਸਿੱਧਾ।
ਤਾਂ ਕਰਾਂ ਟਕਾਈ ਨਾਲ ਗੱਲ ਕਰਾਂਗੇ।
ਉਹ ਆਪਾ, ਉਹ ਆਪਾ, ਉਹ ਆ ਗਿਆ ਮੇਰੇ ਵਾਲਾ ਪਿਓ।
ਹਾਂ, ਆ ਜਾ ਆ ਜਾ, ਉਹਨੂੰ ਕਹਿ ਤੈਨੂੰ ਹੀ ਡਿੱਕੀ ਨੇ।
ਹਾਂ, ਐਵੇਂ ਨਾ ਬੋਲਿਓ ਤੁਸੀਂ, ਚੰਗਾ ਟਕਿਆਈ ਨਾਲ ਗੱਲ ਕਰ ਲਿਓ ਯਾਰ।
ਕਿਉਂ?
ਬੱਲੇ ਬੱਲੇ ਬੱਲੇ, ਸਤਿਕਾਰ ਜੋ ਵਾਹ ਬੱਲੇ।
ਉਹ ਪਹਿਲਾਂ ਉਹ ਬੋਲੀ ਜਾਂਦੀਆਂ ਯਾਰ।
ਕੋਈ।